ਲਓ ਜੀ, ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਬਿਹਾਰ ਤੋਂ ਆਈ ਇੱਕ ਪਾਰਟੀ ਦੇ ਵੱਲੋਂ ਸਰਕਾਰ ਬਣਾਈ ਜਾ ਸਕਦੀ ਹੈ, ਜਾਂ ਫਿਰ ਮੈਂ ਸਿੱਧਾ ਕਹਾਂ ਕਿ ਪੰਜਾਬ ਦੇ ਵਿੱਚ ਹੁਣ ਪ੍ਰਵਾਸੀਆਂ ਦੀ ਸਰਕਾਰ ਬਣੇਗੀ। ਲਗਾਤਾਰ ਪੰਜਾਬ ਦੇ ਵਿੱਚ ਵਾਧੀ ਪ੍ਰਵਾਸੀ ਭਾਈਚਾਰੇ ਦੀ ਗਿਣਤੀ ਜਿਹੜੀ ਹੈ, ਉਸ ਦੇ ਨਾਲ ਜਿੱਥੇ ਵੱਖ-ਵੱਖ ਤਰੀਕੇ ਦੇ ਨਾਲ ਵਿਰੋਧ ਹੁੰਦੇ ਆ ਰਹੇ ਨੇ, ਇਸ ਵਿਰੋਧ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਉਜਾਗਰ ਹੋਈਆਂ। ਕਈ ਵਾਰ ਤਾਂ ਸਾਡੇ ਸਿਆਸੀ ਨੇਤਾਵਾਂ ਦੇ ਵੱਲੋਂ ਕੁਝ ਬਿਆਨ ਅਜਿਹੇ ਦੇ ਦਿੱਤੇ ਗਏ, ਜਿਸ ਤੋਂ ਬਾਅਦ ਕੁਝ ਹੀ ਘੰਟਿਆਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ, ਪ੍ਰਵਾਸੀ ਭਾਈਚਾਰੇ ਦੇ ਵੱਲੋਂ ਉਹਨਾਂ ਦੇ ਉੱਪਰ ਐਸਾ ਪ੍ਰਭਾਵ ਪਾਇਆ ਗਿਆ, ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਪਰ ਇਕੱਠੇ ਹੋਇਆ ਗਿਆ, ਇਸ ਤਰੀਕੇ ਦੇ ਨਾਲ ਮੁਜ਼ਾਹਰਾ ਕੀਤਾ ਗਿਆ ਕਿ ਉਸ ਵੱਡੇ ਨੇਤਾਵਾਂ ਨੂੰ ਵੀ ਉਹਨਾਂ ਦੇ ਅੱਗੇ ਝੁਕਣਾ ਪਿਆ ਤੇ ਕਹਿਣਾ ਪਿਆ ਕਿ ਭਾਈ ਅਸੀਂ ਇਹ ਸਾਰੀ ਚੀਜ਼ ਦੇ ਲਈ ਮੁਆਫੀ ਮੰਗਦੇ ਆ। ਇਹ ਸਾਰੀ ਚੀਜ਼ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਤੁਹਾਡੀਆਂ ਇਹਨਾਂ ਗੱਲਾਂ ਦੇ ਉੱਪਰ ਜੋ ਵੀ ਅਸੀਂ ਆ ਕਿਹਾ ਸੀ ਉਸ ਦੇ ਉੱਪਰ ਮਾਫੀ ਮੰਗ ਕੇ ਇਹ ਸਾਰੀਆਂ ਚੀਜ਼ਾਂ ਨੂੰ ਸਪਸ਼ਟ ਰੂਪ ਦੇ ਵਿੱਚ ਆ ਕਹਿ ਲਈਏ ਕਿ ਦਰਕਨਾਰ ਕਰਦੇ ਹਾਂ ਕਿ ਸਾਡੇ ਵੱਲੋਂ ਅਜਿਹੇ ਬਿਆਨ ਦਿੱਤੇ ਗਏ ਸੀ। ਪਰ ਹੁਣ ਇੱਕ ਵੱਡਾ ਐਲਾਨ ਜਿਹੜਾ ਹੈ ਬਿਹਾਰ ਦੀ ਪਾਰਟੀ ਦੇ ਵੱਲੋਂ, ਜੇਡੀਯੂ ਦੇ ਵੱਲੋਂ ਕਰ ਦਿੱਤਾ ਗਿਆ। ਜਨਤਾ ਦਲ ਯੂਨਾਈਟਿਡ, ਨਿਤੀਸ਼ ਕੁਮਾਰ, ਜਿਨ੍ਹਾਂ ਦੀਆਂ ਕਿ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋਵੋਗੇ ਆ ਇਹ ਸਾਰੀ ਚੀਜ਼ ਦੇ ਵਿੱਚ ਗਤੀਵਿਧੀ ਦੇ ਰੂਪ ਦੇ ਵਿੱਚ ਉਹ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਨੇ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੇ ਗਏ ਨੇ। ਇਹ ਅਸੀਂ ਨਹੀਂ ਕਹਿ ਰਹੇ, ਪੰਜਾਬ ਦੇ ਵਿੱਚ ਉਹਨਾਂ ਦੇ ਜਨਰਲ ਸਕੱਤਰ ਜਿਹੜੇ ਨੇ ਸਤਨਾਮ ਸਿੰਘ ਗਿੱਲ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ। ਦਰਅਸਲ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਵੱਧਦੀ ਗਿਣਤੀ ਜਿਹੜੀ ਆ ਪੰਜਾਬ ਦੇ ਲੋਕਾਂ ਦੇ ਲਈ ਸਿਰ ਦਰਦ ਵੀ ਬਣਿਆ ਹੋਇਆ ਸੀ, ਪੰਜਾਬ ਦੇ ਲੋਕਾਂ ਦੇ ਲਈ ਖਤਰਾ ਵੀ ਬਣਿਆ ਹੋਇਆ ਸੀ। ਸੋ ਇਸ ਵਕਤ ਇਸ ਖਤਰੇ ਦੇ ਕੀ ਲਾਲਚ ਦੇ ਰੂਪ ਦੇ ਵਿੱਚ ਜੇਡੀਯੂ ਜਿਹੜੀ ਹੈ ਉਸ ਦੇ ਵੱਲੋਂ ਪੰਜਾਬ ਦੇ ਵਿੱਚ ਪੈਰ ਧਰਾਵਾ ਕੀਤਾ ਜਾਣਾ ਹੈ। ਜਦ ਕਿ ਇਹ ਮਾੜੀ ਗੱਲ ਨਹੀਂ ਹੈ ਕਿ ਕਿਸੇ ਸਿਆਸੀ ਪਾਰਟੀ ਦਾ ਪੰਜਾਬ ਦੇ ਵਿੱਚ ਆਉਣਾ ਹੋਵੇ, ਜਦ ਕਿ ਇਹ ਚੰਗੀ ਗੱਲ ਹੈ, ਕਿਉਂਕਿ ਜਿੰਨੀਆਂ ਵਿਰੋਧੀ ਧਿਰਾਂ ਹੋਣਗੀਆਂ ਜਾਂ ਫਿਰ ਸੱਤਾਧਾਰੀ ਧਿਰ ਵੀ ਜੇਕਰ ਉਹ ਬਣਦੀ ਹੈ ਤਾਂ ਫਿਰ ਪੰਜਾਬ ਦੇ ਵਿਕਾਸ ਦੇ ਲਈ ਕੰਮ ਕਰਨਾ ਹੋਵੇਗਾ। ਪਰ ਕੀ ਜੇਕਰ ਜੇਡੀਯੂ ਦੇ ਵੱਲੋਂ ਪੰਜਾਬ ਦੇ ਵਿੱਚ ਸੱਤਾ ਦੇ ਉੱਪਰ ਕਾਬਜ਼ ਹੋਇਆ ਜਾਂਦਾ ਹੈ ਤਾਂ ਫਿਰ ਜੇਡੀਯੂ ਦੇ ਵੱਲੋਂ ਪੰਜਾਬੀਆਂ ਦੇ ਲਈ ਕੰਮ ਕੀਤਾ ਜਾਵੇਗਾ? ਕਿਉਂਕਿ ਬਿਹਾਰ ਦੇ ਵਿੱਚੋਂ ਚੱਲਣ ਵਾਲੀ ਇਹ ਪਾਰਟੀ ਜਿਹੜੀ ਹੈ ਉਹ ਆਬਵੀਅਸ ਗੱਲ ਹੈ, ਆ ਸਿੱਧੇ ਤੌਰ ਦੇ ਉੱਪਰ ਸੰਕੇਤਕ ਗੱਲ ਹੈ ਕਿ ਉਹਨਾਂ ਦੇ ਵੱਲੋਂ ਆਪਣੇ ਇਲਾਕੇ ਦੇ, ਆਪਣੇ ਪ੍ਰਾਂਤ ਦੇ, ਆਪਣੇ ਸੂਬੇ ਦੇ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਦੇ ਉੱਪਰ ਤਰਜੀਹ ਦੇ ਰੂਪ ਦੇ ਵਿੱਚ ਕੀਤੇ ਜਾਣਗੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਸੋਚਣ ਦੇ ਲਈ ਮਜਬੂਰ ਕਰਦੀਆਂ ਨੇ।
ਤੇ ਇਹਨਾਂ ਚੀਜ਼ਾਂ ਦੇ ਵਿੱਚੋਂ ਵੱਡੇ ਸਵਾਲ ਜ਼ਰੂਰ ਉੱਠਦੇ ਦਿਖਾਈ ਦੇ ਰਹੇ ਨੇ ਕਿ ਹੁਣ ਪੰਜਾਬ ਦੇ ਵਿੱਚ ਜੇਡੀਯੂ ਪਾਰਟੀ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇੱਥੇ ਆਪਣਾ ਪੈਰ ਧਰਾਵਾ ਕਰਨ ਦੀ ਗੱਲ ਆਖੀ ਜਾ ਰਹੀ ਹੈ, ਵੀਹ ਸੌ ਸਤਾਈ ਦੇ ਵਿੱਚ ਕੀ ਇਸ ਦੇ ਅਨੁਮਾਨ ਲਗਾਉਣੇ ਸ਼ੁਰੂ ਕਰ ਦਿੱਤੇ ਜਾਣ ਕਿ ਜੇਡੀਯੂ ਦੇ ਵੱਲੋਂ ਹੁਣ ਪ੍ਰਵਾਸੀਆਂ ਦੀ ਸਰਕਾਰ ਜਿਹੜੀ ਆ ਪੰਜਾਬ ਦੇ ਵਿੱਚ ਬਣਾਈ ਜਾਵੇਗੀ, ਜਾਂ ਫਿਰ ਜਿਹੜੇ ਪੰਜਾਬੀ ਇਸ ਪਾਰਟੀ ਦੇ ਨਾਲ ਜੁੜ ਕੇ ਇੱਥੇ ਵੱਡਾ ਹੁੰਗਾਰਾ ਜਿਹੜਾ ਮਿਲਣ ਦੀ ਪੰਜਾਬੀਆਂ ਦੇ ਕੋਲੋਂ ਆਸ ਕਰ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ ਕੀ ਵਲਵਲੇ ਨੇ। ਸੋ ਇਸ ਵਕਤ ਪੰਜਾਬ ਦੇ ਵਿੱਚ ਜੇਡੀਯੂ ਪਾਰਟੀ ਦਾ ਨਾਅਰਾ ਬੁਲੰਦ ਕਰਨ ਵਾਲੇ ਜਨਰਲ ਸਕੱਤਰ ਜਿਹੜੇ ਨੇ ਸਤਨਾਮ ਸਿੰਘ ਗਿੱਲ, ਉਹ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਮੌਜੂਦ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਮਨ ਦੇ ਵਲਵਲੇ ਨੇ, ਕਿਸ ਤਰੀਕੇ ਦੇ ਨਾਲ ਨਿਤੀਸ਼ ਕੁਮਾਰ ਹੋਰਾਂ ਦੀ ਰਹਿਨੁਮਾਈ ਦੇ ਹੇਠ, ਉਹਨਾਂ ਦੇ ਦਿੱਤੇ ਥਾਪੜੇ ਦੇ ਹੇਠ ਪੰਜਾਬ ਦੇ ਵਿੱਚ ਇਹ ਗਤੀਵਿਧੀਆਂ ਜਿਹੜੀਆਂ ਚੱਲ ਰਹੀਆਂ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਅਗਲੇਰੀ ਗੱਲਬਾਤ ਕਰਾਂਗੇ। ਗਿੱਲ ਸਾਹਿਬ, ਬਹੁਤ ਬਹੁਤ ਆ ਤੁਹਾਡਾ ਸਵਾਗਤ ਹੈ ਹਮਦਰਦ ਟੀਵੀ ਦੇ ਉੱਪਰ।
ਸਭ ਤੋਂ ਪਹਿਲਾਂ ਮੈਂ ਜਨਤਾ ਦਲ ਯੂਨਾਈਟਿਡ ਯੂਨਿਟ ਪੰਜਾਬ ਵੱਲੋਂ ਹਮਦਰਦ ਟੀਵੀ ਔਰ ਮੈਨੇਜਮੈਂਟ ਦਾ ਔਰ ਅੱਜ ਦੇ ਜਿਹੜੇ ਮਹਿਮਾਨ ਆਏ ਨੇ ਉਹਨਾਂ ਦਾ ਧੰਨਵਾਦ ਕਰਦਾ।
ਹੂੰ
ਔਰ ਜਿਹੜਾ ਤੁਸੀਂ ਵਿਸ਼ਾ ਜਿਹੜਾ ਸਬਜੈਕਟ ਚੁਣਿਆ ਵਾ ਇਹ ਇਹ ਤੇ ਬਹੁਤ ਚਰਚਾ ਹੋਣ ਦੀ ਲੋੜ ਸੀ, ਕਈ ਤਰ੍ਹਾਂ ਦੀਆਂ ਸ਼ੰਕਾਵਾਂ ਨੇ, ਉਹ ਅੱਜ ਸਾਫ਼ ਸਪਸ਼ਟ ਤੇ ਕਲੀਅਰ ਹੋਣ ਦੀ ਸੰਭਾਵਨਾ ਬਣ ਸਕਦੀ।
ਜੀ, ਹੂੰ ਜੀ। ਗਿੱਲ ਸਾਹਿਬ, ਮੇਰਾ ਪਹਿਲਾ ਸਵਾਲ ਇਹੀ ਹੈ ਕਿ ਪੰਜਾਬ ਦੇ ਵਿੱਚ ਜੇਡੀਯੂ ਪਾਰਟੀ ਦਾ ਪੈਰ ਧਰਾਵਾ ਹੋਣ ਦੇ ਪਿੱਛੇ ਮੋਟਾ ਕਾਰਨ ਕੀ ਹੈ? ਜੇਕਰ ਬਹੁਤ ਸਾਰੀਆਂ ਚੀਜ਼ਾਂ ਨੂੰ ਤੁਸੀਂ ਫਲਸਫੇ ਦੇ ਰੂਪ ਦੇ ਵਿੱਚ ਘੋਖਿਆ ਪੜਤਾਲਿਆ ਹੋਣਾ ਹੈ, ਉਹਨਾਂ ਚੀਜ਼ਾਂ ਦੇ ਵਿੱਚੋਂ ਪੋਟਿਆਂ ਦੇ ਉੱਪਰ ਗਿਣਨ ਵਾਲੀਆਂ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਲੈ ਕੇ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਗਈ ਜਾਂ ਫਿਰ ਤੁਹਾਡੇ ਜਿਹੜੇ ਆਲਾ ਨੇਤਾ ਨੇ, ਮੁੱਖ ਮੰਤਰੀ ਬਿਹਾਰ ਨੇ ਨਿਤੀਸ਼ ਕੁਮਾਰ ਹੋਰੀਂ, ਉਹਨਾਂ ਦੇ ਵੱਲੋਂ ਇਸ ਦੇ ਉੱਪਰ ਕੋਸ਼ਿਸ਼ ਕੀਤੀ ਗਈ ਕਿ ਪੰਜਾਬ ਦੇ ਵਿੱਚ ਪਹੁੰਚਿਆ ਜਾਵੇ?
ਦੇਖੋ, ਸਭ ਤੋਂ ਵੱਡੀ ਗੱਲ ਹੈ, ਅਸੀਂ ਪੰਜਾਬ ਦੇ ਲੋਕ ਆ, ਪੰਜਾਬ ਦੇ ਹੱਕ, ਪੰਜਾਬ ਦੇ ਹਿੱਤ, ਪੰਜਾਬ ਦੇ ਬੇਸ਼ਕੀਮਤੀ ਹਿੱਤਾਂ ਦੀ ਰਖਵਾਲੀ ਔਰ ਜਿਸ ਤਰ੍ਹਾਂ ਪੰਜਾਬ ਅਰਾਜਕਤਾ ਦੇ ਮਾਹੌਲ 'ਚ ਜਾ ਚੁੱਕਾ, ਇਹਨੂੰ ਉਭਾਰਨ ਸਾਡੇ ਪੰਜਾਬੀਆਂ ਦੀਆਂ ਅਣਖਾਂ, ਨਸਲਾਂ, ਫਸਲਾਂ ਅੱਜ ਤਬਾਹੀ ਦੀ ਕਗਾਰ ਤੇ ਆ।
ਹੂੰ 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 ਹਾਂ।
ਨਰੋਲ ਜਿਹੜੀ ਸਿਆਸੀ ਜਮਾਤ ਆ, ਜਿਹਦੇ ਵਿੱਚ ਮੌਕਾ ਪ੍ਰਸਤਾਂ ਦਾ ਟੋਲਾ ਨਾ ਹੋਵੇ, ਜਿਹਦੇ ਵਿੱਚ ਬੇਈਮਾਨ ਲੋਕ ਨਾ ਹੋਣ ਔਰ ਉਹ ਸਮਰਪਿਤ ਹੋਣ ਲੋਕ ਹਿੱਤ ਨੂੰ, ਉਹ ਹੀ ਪੰਜਾਬ ਦੇ ਭਲੇ ਲਈ ਗੱਲ ਕਰ ਸਕਦੇ ਆ।
ਹੂੰ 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 ਹੂੰ
ਸੋ ਜਨਤਾ ਦਲ ਯੂਨਾਈਟਿਡ ਅਸੀਂ ਖੁਦ ਪੰਜਾਬ ਚੋਂ ਗਏ ਆ ਵੀ ਅਸੀਂ ਚਾਹੁੰਦੇ ਵੀ ਜਿੰਨੀਆਂ ਵੀ ਪਾਰਟੀਆਂ ਆਈਆਂ ਇਹਨਾਂ ਨੇ ਸਰਮਾਏਦਾਰਾਂ ਨੂੰ, ਬਹੁਤ ਰਿਚੈਸਟ ਲੋਕਾਂ ਨੂੰ, ਬੜੇ ਪ੍ਰੋਮੀਨੈਂਟ ਲੋਕਾਂ ਨੂੰ ਕਮਾਂਡ ਦਿੱਤੀ ਜਿਹੜੇ ਰੱਜੇ ਪੁੱਜੇ ਸੀ।
ਹੂੰ ਹੂੰ ਹੂੰ
ਜਿਵੇਂ ਆਮ ਆਦਮੀ ਦੀ ਗੱਲ ਕਰ ਲਓ, ਕਹਿੰਦੇ ਸੀ ਆਮ ਆਦਮੀ ਪਾਰਟੀ ਆ, ਪਰ ਕਲਚਰ ਉਹਨਾਂ ਦਾ ਓਵਰਆਲ ਵੀਆਈਪੀ ਆ ਸਾਰਾ।
ਹੂੰ ਹੂੰ
ਜੋ ਕਮਿਟਮੈਂਟ ਸੀ, ਜਿਹਦੇ ਕਰਕੇ ਲੋਕਾਂ ਨੇ ਉਹਨਾਂ ਨੂੰ ਬਹੁਮਤ ਦੇ ਕੇ ਜਿਤਾਇਆ ਔਰ ਪੰਜਾਬ 'ਚ ਸਰਕਾਰ ਬਣਾਈ, ਅੱਜ ਉਹ ਉਹਨਾਂ ਅੱਜ ਉਹ ਪਬਲਿਕ ਦੇ, ਪੰਜਾਬ ਦੇ ਲੋਕਾਂ ਦੇ ਜਿਹੜੇ ਉਮੀਦਾਂ ਤੇ ਖਰੇ ਨਹੀਂ ਉਤਰ ਪਾਏ।
ਹੂੰ
ਅਸੀਂ ਇਹ ਚਾਹੁੰਦੇ ਸਤਾਈ ਦੇ ਵਿੱਚ ਕੁਝ ਇਹੋ ਜਿਹਾ ਮਾਹੌਲ ਸਾਜ਼ਗਾਰ ਬਣਾਤਾ ਜਾਵੇ ਕਿ ਆਮ ਲੋਕਾਂ ਦੇ ਹੱਥ 'ਚ ਸ਼ਾਸਨ ਹੋਵੇ, ਆਮ ਲੋਕ ਸੁਰੱਖਿਅਤ ਰਹਿਣ ਔਰ ਆਮ ਲੋਕਾਂ ਨੂੰ ਜਿਹੜਾ ਉਹਦਾ ਬੁਨਿਆਦੀ ਹੱਕ ਉਹ ਸੁਖਾਲੇ ਤਰੀਕੇ ਨਾਲ ਮਿਲ ਸਕੇ।
ਹੂੰ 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 ਗਿੱਲ ਸਾਹਿਬ, ਚੰਗੀ ਗੱਲ ਹੈ ਇਸ ਤਰੀਕੇ ਦੀ ਕਾਮਨਾ ਕਰਨੀ। ਪੰਜਾਬ ਦੇ ਵਿੱਚੋਂ ਪੰਜਾਬ ਦੇ ਬਾਸ਼ਿੰਦੇ ਹੋਣ ਦੇ ਨਾਤੇ ਤੁਹਾਡਾ ਫਰਜ਼ ਵੀ ਬਣਦਾ ਹੈ, ਸਾਡਾ ਵੀ ਫਰਜ਼ ਬਣਦਾ ਹੈ। ਪਰ ਇਹ ਸਭ ਦੇ ਦਰਮਿਆਨ ਕੀ ਇਹ ਚੀਜ਼ ਨੂੰ ਸਮਝ ਲਿਆ ਜਾਵੇ ਕਿ ਪੰਜਾਬ ਦੇ ਵਿੱਚ ਜਿਹੜੀ ਬਹੁ ਗਿਣਤੀ ਹੁਣ ਪ੍ਰਵਾਸੀ ਮਜ਼ਦੂਰਾਂ ਦੀ ਜਾਂ ਫਿਰ ਪ੍ਰਵਾਸੀ ਭਾਈਚਾਰੇ ਦੀ ਹੁੰਦੀ ਜਾ ਰਹੀ ਹੈ, ਉਹਦੇ ਨਾਲ ਵੀ ਕਿਤੇ ਨਾ ਕਿਤੇ ਮਨ ਦੇ ਵਿੱਚ ਲਾਲਚਨੁਮਾ ਸਥਿਤੀਆਂ ਬਣੀਆਂ ਜੇਡੀਯੂ ਪਾਰਟੀ ਦੇ ਕਿ ਭਾਈ ਇੱਥੇ ਤਾਂ ਪ੍ਰਚਾਰ ਬਹੁਤ ਵੱਡੇ ਪੱਧਰ ਦੇ ਉੱਪਰ ਹੋ ਰਿਹਾ ਹੈ, ਪ੍ਰਵਾਸੀ ਮਜ਼ਦੂਰਾਂ ਦਾ ਬੋਲਬਾਲਾ ਬਹੁਤ ਹੈ। ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿਸ ਤਰੀਕੇ ਪਿਛਲੇ ਦਿਨਾਂ ਦੇ ਵਿੱਚ ਕਾਰਵਾਈਆਂ ਵੇਖਣ ਨੂੰ ਮਿਲੀਆਂ, ਆ ਬੁੱਢੇ ਦਰਿਆ ਦੇ ਉੱਪਰ ਇੱਕ ਪਾਸੇ ਜਮਾਵੜਾ ਜਿਹੜਾ ਲਗਾਇਆ ਗਿਆ ਪੰਜਾਬੀਆਂ ਦੇ ਵੱਲੋਂ, ਆ ਜਿਹੜਾ ਪੰਜਾਬੀਆਂ ਨੂੰ ਰੋਕਿਆ ਗਿਆ, ਪੰਜਾਬੀਆਂ ਦੇ ਉੱਪਰ ਜਿਸ ਤਰੀਕੇ ਦੇ ਨਾਲ ਠੱਲਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਗਈ, ਪਰ ਪ੍ਰਵਾਸੀਆਂ ਨੂੰ ਤਾਂ ਮੈਟ ਵਿਛਾ ਕੇ ਉੱਥੇ ਦਿੱਤੇ ਗਏ। ਇਹ ਸਾਰੀਆਂ ਚੀਜ਼ਾਂ ਪਿੱਛੇ ਵਜ੍ਹਾ ਬਣੀਆਂ।
ਦੇਖੋ, ਇਹ ਉਹ ਇੰਡਸਟਰੀਜ਼ ਨੇ, ਉਹ ਕਾਰਖਾਨਿਆਂ ਦੇ ਮਾਲਕ ਨੇ ਜਿਹੜੇ ਕਾਨੂੰਨ ਨੂੰ ਮੰਨਣ ਤੋਂ ਬਾਹਰ ਜਾ ਰਹੇ ਨੇ ਔਰ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ ਚਾਹੁੰਦੇ ਸੀ ਵੀ ਅਸੀਂ ਪੰਜਾਬ ਨੂੰ ਪ੍ਰਦੂਸ਼ਣ ਰਹਿਤ ਕਰ ਲਈਏ, ਸਾਡਾ ਪੌਣ ਪਾਣੀ ਸਾਫ਼ ਸੁਥਰਾ ਹੋਵੇ ਤਾਂ ਕਿ ਮਨੁੱਖੀ ਜਾਨ ਨੂੰ ਇਹਨਾਂ ਇਹਨਾਂ ਜੇ ਪੈਸਟੀਸਾਈਡ ਜਿਹੜੀਆਂ ਕੈਮੀਕਲਾਂ ਤੋਂ ਬਚਾਇਆ ਜਾ ਸਕੇ, ਤਾਂ ਉਹਨਾਂ ਨੇ ਜਿਹੜੇ ਉੱਥੋਂ ਦੇ ਮਾਲਕ ਸੀ, ਮਾਲਕਾਂ ਨੇ ਜਿਹੜੇ ਆਪਣੇ ਮਜ਼ਦੂਰ ਸੀ, ਮਜ਼ਦੂਰਾਂ ਨੂੰ ਇੱਕ ਹਥਿਆਰ ਵਜੋਂ ਉੱਥੇ ਵਰਤਿਆ।
ਹੂੰ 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 ਜੀ, ਹੂੰ ਹੂੰ
ਇਹ ਬਹੁਤ ਮੰਦਭਾਗਾ ਵਾ, ਅਸੀਂ ਇਹਦੀ ਵੀ ਨਿੰਦਿਆ ਕੀਤੀ ਆ ਔਰ ਕਰਦੇ ਵੀ ਰਹਾਂਗੇ ਜਿੱਥੇ ਕੋਈ ਹੱਥਕੰਡਾ ਵਰਤਿਆ ਜਾਂਦਾ।
ਨਹੀਂ, ਜਿਹੜੀ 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 ਗਿਣਤੀ ਲਗਾਤਾਰ ਵੱਧ ਰਹੀ ਹੈ, ਮੇਰਾ ਸਵਾਲ ਫਿਰ ਉੱਥੇ ਖੜਾ ਹੈ, ਜਿਹੜੀ ਗਿਣਤੀ ਪ੍ਰਵਾਸੀ ਮਜ਼ਦੂਰਾਂ ਦੀ ਲਗਾਤਾਰ ਵੱਧ ਰਹੀ ਹੈ, ਕਿ ਇਹ ਖਿੱਚ ਦਾ ਕੇਂਦਰ ਬਣਿਆ ਜੇਡੀਯੂ ਪਾਰਟੀ ਦੇ ਲਈ? ਨਿਤੀਸ਼ ਕੁਮਾਰ ਹੋਰਾਂ ਦੇ ਨਾਲ ਤੁਹਾਡੇ ਆਲਾ ਅਧਿਕਾਰੀ, ਤੁਹਾਡੀ ਵੀ ਸ਼ਾਇਦ ਮੁਲਾਕਾਤ ਉਹਨਾਂ ਦੇ ਨਾਲ ਹੋਈ ਹੋਵੇ, ਇਹ ਜ਼ਿਹਨ ਦੇ ਵਿੱਚ ਰਿਹਾ? ਕਿਉਂਕਿ ਅਕਸਰ ਭਾਈਚਾਰੇ ਦੇ ਉੱਪਰ ਤਾਂ ਗੱਲ ਕੀਤੀ ਜਾਂਦੀ ਹੈ, ਬਹੁਤ ਸਾਰੀਆਂ ਪਾਰਟੀਆਂ ਦੇ ਉੱਪਰ ਇਲਜ਼ਾਮ ਲੱਗਦੇ ਨੇ ਕਿ ਭਾਈ ਧਰਮ ਦੇ ਨਾਮ ਦੇ ਉੱਪਰ ਰਾਜਨੀਤੀ ਹੁੰਦੀ ਹੈ ਉਹਨਾਂ ਪਾਰਟੀਆਂ ਦੇ ਵਿੱਚੋਂ, ਭਾਵੇਂ ਬੀਜੇਪੀ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਬਹੁਤ ਸਾਰੀਆਂ ਪਾਰਟੀਆਂ ਹੋਣ। ਇਹ ਸਾਰੀ ਸਥਿਤੀ ਦੇ ਵਿੱਚ ਤੁਸੀਂ ਕੀ ਸਮਝਦੇ ਹੋ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਗਿਣਤੀ ਵੱਧਦੀ ਜਿਹੜੀ ਦੇਖ ਕੇ ਇਸ ਤਰੀਕੇ ਦੇ ਨਾਲ ਜੇਡੀਯੂ ਦੇ ਵੱਲੋਂ ਪੰਜਾਬ ਦੇ ਵਿੱਚ ਐਂਟਰੀ ਕੀਤੀ ਜਾਣੀ?
ਦੇਖੋ, ਤੁਹਾਡਾ ਜਿਹੜਾ ਸਵਾਲ ਆ ਉਹ ਬੜਾ ਢੁਕਵਾਂ ਵਾ।
ਹੂੰ ਹੂੰ
ਜੇਡੀਯੂ ਦੇ ਆਗਮਨ ਤੋਂ ਪਹਿਲਾਂ ਵੀ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਰਵਾਇਤੀ ਪਾਰਟੀਆਂ ਪ੍ਰਵਾਸੀ ਵੋਟ ਬੈਂਕ ਨੂੰ ਕੈਸ਼ ਕਰਦੀਆਂ ਰਹੀਆਂ ਵਾ।
ਹੂੰ ਹੂੰ
ਜੇਕਰ ਪ੍ਰਵਾਸੀਆਂ ਪ੍ਰਵਾਸੀ ਲੋਕ ਇੱਥੇ ਆਏ ਨੇ ਰੋਟੀ ਤੇ ਰੁਜ਼ਗਾਰ ਲਈ, ਜੇਕਰ ਜਨਤਾ ਦਲ ਯੂਨਾਈਟਿਡ ਇੱਥੇ ਕੋਈ ਕੰਪੀਟ ਕਰਦੀ ਆ, ਕੋਈ ਚੁਣਾਵ ਲੜਦੀ ਆ, ਤਾਂ ਇਹ ਤਾਂ ਪੋਸੀਬਲ ਨਹੀਂ ਨਾ ਹੈਗਾ ਵੀ ਉਹ ਪ੍ਰਵਾਸੀ ਉਹਨੂੰ ਵੋਟ ਨਾ ਪਾਵੇ।
ਹੂੰ ਹੂੰ
ਇਹ ਤਾਂ ਉਹਨਾਂ ਦੇ ਆਪਣੇ ਮਨ ਦੀ ਆਵਾਜ਼ ਹੋਊ।
ਹੂੰ
ਜੇਕਰ ਜੇਕਰ ਜੋ ਫੈਕਟਰੀ ਐਕਟ ਕਹਿੰਦਾ, ਜੋ ਕਿਰਤ ਕਾਨੂੰਨ ਕਹਿੰਦਾ, ਜੋ ਮਜ਼ਦੂਰਾਂ ਦੇ ਹੱਕ ਦੀ ਗੱਲ ਅਸੀਂ ਕਰਾਂਗੇ, ਨਿਰੋਲ ਤੌਰ ਤੇ ਅਸੀਂ ਉਹ ਐਕਟ ਲਾਗੂ ਕਰਾਂਗੇ ਜਿੱਦਾਂ ਦੇ ਨਾਲ ਇਕੱਲੇ ਪ੍ਰਵਾਸੀ ਨਹੀਂ, ਪੰਜਾਬੀ ਨੂੰ ਵੀ ਉਹਦਾ ਬੈਨੀਫਿਟ ਹੋਵੇ, ਉਹਦੇ ਵਿੱਚ ਕੋਈ ਵੀ ਪੱਖਪਾਤ ਨਾ ਹੋਵੇ।
ਹੂੰ ਹੂੰ ਹੂੰ
ਤਾਂ ਮੈਨੂੰ ਇੰਜ ਲੱਗਦਾ ਵੀ ਜੇਕਰ ਦੀ ਪਾਲਣਾ ਕਰਨ ਵਾਲੀ ਜਮਾਤ ਪੰਜਾਬ ਦੇ ਵਿੱਚ ਸਥਾਪਿਤ ਹੁੰਦੀ ਆ, ਤਾਂ ਫਿਰ ਨਿਰੋਲ ਵੋਟ ਬੈਂਕ ਤਾਂ ਫਿਰ ਨੈਚੁਰਲੀ ਆ ਕ੍ਰਾਸ ਹੋਏਗੀ।
ਹੂੰ ਜੀ। ਨਹੀਂ, ਇਹ ਪਰ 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 ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਗਿਣਤੀ ਵੱਧ ਰਹੀ ਹੈ, ਇਹਦੇ ਬਾਰੇ ਤੁਹਾਨੂੰ ਵੀ ਸਿੰਘ ਸਾਹਿਬ ਪਤਾ ਹੋਣਾ ਹੈ ਕਿ ਪੰਜਾਬ ਦੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰ ਜਿਹੜੇ ਨੇ, ਪ੍ਰਵਾਸੀ ਭਾਈਚਾਰਾ ਆ ਰਿਹਾ ਹੈ, ਕੰਮ ਕਰਨ ਦੇ ਲਈ ਆ ਰਿਹਾ, ਚੰਗੀ ਗੱਲ ਹੈ, ਕੰਮ ਕਰਨਾ ਚਾਹੀਦਾ ਹੈ, ਦੇਸ਼ ਉਹਨਾਂ ਦਾ ਹੈ, ਜਿੱਥੇ ਮਰਜ਼ੀ ਜਾ ਕੇ ਕੰਮ ਕਰ ਸਕਦੇ ਨੇ, ਇਸ ਚੀਜ਼ ਦੇ ਉੱਪਰ ਕੋਈ ਕਿੰਤੂ ਨਹੀਂ।
ਜੀ ਜੀ ਜੀ
ਪਰ ਜਿਸ ਤਰਜੀਹ ਦੇ ਉੱਪਰ ਪੰਜਾਬ ਦੇ ਵਿੱਚ ਆਇਆ ਜਾ ਰਿਹਾ, ਹੋਰ ਕਿਸੇ ਸੂਬੇ ਦੇ ਵਿੱਚ ਤਾਂ ਪ੍ਰਵਾਸੀ ਮਜ਼ਦੂਰ ਜਿਹੜੇ ਨਹੀਂ ਜਾ ਰਹੇ, ਉਹ ਭਾਵੇਂ ਯੂਪੀ ਦੇ ਹੋਣ, ਬਿਹਾਰ ਦੇ ਹੋਣ, ਪੰਜਾਬ ਦੇ ਵਿੱਚ ਹੀ ਕਿਉਂ ਇਹ ਤਰੀਕੇ ਦੇ ਨਾਲ ਆਇਆ ਜਾ ਰਿਹਾ? ਜਾਂ ਫਿਰ ਇਹ ਜਿਹੜੀ ਪਲੈਨਿੰਗ ਹੈ ਕਿਸੇ ਤਰੀਕੇ ਦੇ ਨਾਲ ਕੋਈ ਸ਼ਹਿਆਂ ਕੰਮ ਕਰ ਰਹੀਆਂ ਨੇ ਕਿ ਪੰਜਾਬ ਵਾਲੇ ਪਾਸੇ ਨੂੰ ਜਾਓ, ਪੰਜਾਬੀ ਤਾਂ ਬਾਹਰ ਤੁਰੇ ਫਿਰਦੇ ਨੇ?
ਦੇਖੋ, ਇਹ ਕੋਈ ਸ਼ਹਿ ਜਾਂ ਕੋਈ ਪਲਾਨਿੰਗ ਦਾ ਪਾਰਟ ਨਹੀਂ ਆ।
ਹੂੰ
ਉਹਨਾਂ ਨੂੰ ਇੰਜ ਲੱਗਦਾ ਵੀ ਜਿਵੇਂ ਸਾਡੇ ਲੋਕ ਬਾਹਰਲੇ ਮੁਲਕਾਂ 'ਚ ਜਾਂਦੇ, ਉਹਨਾਂ ਲਈ ਪੰਜਾਬ ਦੁਬਈ ਆ, ਪੰਜਾਬ ਵੀ ਅਮਰੀਕਾ ਕੈਨੇਡਾ ਵਾ।
ਹੂੰ
ਉਹ ਲੋਕ ਵਰਕ ਕਲਚਰ ਨੂੰ ਪਸੰਦ ਕਰਦੇ ਤੇ ਅਸੀਂ ਲੋਕ ਥੋੜਾ ਜਿਹਾ ਸਟੇਟਸ ਸਿੰਬਲ ਨੂੰ ਲੈ ਕੇ ਅੱਜ ਰੁਜ਼ਗਾਰ ਤੇ ਸਵੇ ਰੁਜ਼ਗਾਰ ਤੋਂ ਦੂਰ ਹੋ ਚੁੱਕੇ ਆ।
ਹੂੰ
ਸਾਡੇ ਅੱਜ ਦੇ ਬੱਚਿਆਂ ਨੂੰ ਮੋਬਾਈਲ ਮੋਬਾਈਲ ਚਾਹੀਦਾ, ਮੋਟਰਸਾਈਕਲ ਚਾਹੀਦਾ, ਸੋਹਣੇ ਬ੍ਰਾਂਡਡ ਕੱਪੜੇ ਚਾਹੀਦੇ, ਪਰ ਮਿਹਨਤ ਨਹੀਂ ਚਾਹੀਦੀ।
ਹਾਂ। ਹੂੰ
ਸੋ ਦੇਖੋ, ਜਿਹੜੇ ਖਾਂਦੇ ਪੀਂਦੇ ਰੱਜੇ ਪੁੱਜੇ ਘਰਾਂ ਦੇ ਬੱਚੇ ਨੇ, ਉਹ ਓਵਰਆਲ ਸਾਰੇ ਬਾਹਰ ਨੇ।
ਜੀ।
ਜਿਹੜੇ ਇੱਥੇ ਮਿਡਲ ਜਾਂ ਬੀਪੀਐਲ ਆ, ਬਿਲੋ ਪਾਵਰਟੀ ਆਫ ਲਾਈਨ, ਉਹ ਬੱਚੇ ਇੱਥੇ ਨੇ, ਉਹ ਨਾ ਤਾਂ ਉਹਨਾਂ ਕੋਲ ਪੜ੍ਹਾਈ ਨੇ, ਨਾ ਉਹਨਾਂ ਕੋਲ ਰੁਜ਼ਗਾਰ ਨੇ, ਕੁਛ ਨਹੀਂ।
ਹੂੰ
ਇਹਨਾਂ ਨੇ ਆ ਕੇ ਸਵੇ ਰੁਜ਼ਗਾਰ ਪੈਦਾ ਕੀਤੇ ਆ, ਕਿਸੇ ਨੂੰ ਰੁਜ਼ਗਾਰ ਨਹੀਂ ਇੱਥੇ ਮਿਲਿਆ।
ਹੂੰ
ਹੱਥੀਂ ਦਸਤੀ ਕੰਮ ਕਰਨ ਵਾਲੇ ਲੋਕਾਂ ਨੂੰ ਇੱਥੇ ਇੱਕ ਪਲੇਟਫਾਰਮ ਮਿਲਿਆ, ਤਾਂ ਇੱਥੇ ਦੇ ਇੱਥੋਂ ਦੇ ਸਾਰੇ ਸ਼ਾਸਨ ਨੇ, ਪ੍ਰਸ਼ਾਸਨ ਨੇ ਉਹਨਾਂ ਦੇ ਆਧਾਰ ਕਾਰਡ ਵੀ ਬਣਾਤੇ, ਉਹਨਾਂ ਨੂੰ ਵੋਟ ਬੈਂਕ ਵੀ ਬਣਾਤੀ।
ਹੂੰ ਹੂੰ
ਔਰ ਮੇਰੇ ਖਿਆਲ ਦੇ ਨਾਲ ਇਹੋ ਜਿਹੀ ਕੋਈ ਇਲੈਕਸ਼ਨ ਨਹੀਂ ਐਸੀ ਪਿੱਛੇ ਛੱਡ ਕੇ ਜਿਹਦੇ ਵਿੱਚ ਪ੍ਰਵਾਸੀ ਮਤਦਾਨ ਨਾ ਕਰਦੇ ਹੋਣ।
ਹੂੰ ਹਾਂ, ਇਹ ਇਹ ਪਰ ਤੁਹਾਨੂੰ ਖਤਰਾ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਗਿਣਤੀ ਵੱਧ ਰਹੀ ਹੈ, ਹੁਣ ਚਾਲੀ ਫੀਸਦੀ ਪ੍ਰਵਾਸੀ ਹੋ ਗਏ ਨੇ, ਸੱਠ ਫੀਸਦੀ ਪੰਜਾਬੀ ਨੇ, ਆਉਣ ਵਾਲੇ ਪੰਜਾਂ ਸੱਤਾਂ ਦਸਾਂ ਸਾਲਾਂ ਤਾਈਂ ਇਹ ਗਿਣਤੀ ਸੱਠ ਚਾਲੀ ਹੋ ਜਾਣੀ ਹੈ, ਸੱਠ ਪ੍ਰਵਾਸੀ ਹੋ ਜਾਣਗੇ, ਚਾਲੀ ਪੰਜਾਬੀ ਰਹਿ ਜਾਣਗੇ। ਇਹ ਇਲਾਕੇ ਤੁਹਾਨੂੰ ਗੰਭੀਰਤਾ ਨੂੰ ਵੇਖਦੇ ਬਚਦੇ ਹੋ, ਇਸ ਚੀਜ਼ ਕਿਤੇ ਨਾ ਕਿਤੇ ਤੁਹਾਨੂੰ ਚਿੰਤਾ ਦਾ ਵਿਸ਼ਾ ਲੱਗਦੀ ਹੈ?
ਦੇਖੋ, ਪਿਛਲੇ ਦਿਨੀ ਜੋ ਕੁਛ ਘਟਨਾਵਾਂ ਪੰਜਾਬ 'ਚ ਵਾਪਰੀਆਂ, ਜਿਵੇਂ ਦਾ ਰੌਲਾ ਪਿਆ, ਜਿਵੇਂ ਅਸੀਂ ਪੰਜਾਬ ਦੇ ਲੋਕ ਆ, ਅਸੀਂ ਗੁਆਂਢੀ ਸੂਬਿਆਂ 'ਚ ਜਾ ਕੇ ਨਾ ਤਾਂ ਪ੍ਰਾਪਰਟੀ ਖਰੀਦ ਸਕਦੇ, ਜ਼ਮੀਨ ਨਹੀਂ ਖਰੀਦ ਸਕਦੇ, ਅਸੀਂ ਏਦਾਂ ਦਾ ਕੁਛ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਸਾਡੀ ਇੱਕ ਪਾਲਿਸੀ ਅਸੀਂ ਫਰੇਮ ਕਰਾਂਗੇ ਵੀ ਜਿਵੇਂ ਪ੍ਰਵਾਸੀ ਆਉਂਦੇ ਸਾਡੇ ਪੰਜਾਬ ਦੇ ਵਿੱਚ ਆਉਂਦੇ ਆ, ਇਹਨਾਂ ਲਈ ਕੋਈ ਪਰਮਿਟ ਵਗੈਰਾ ਸਿਸਟਮ ਹੋਵੇ ਜਿਹਦੇ ਨਾਲ ਰੈਵਨਿਊ ਸਟੇਟ ਗਵਰਨਮੈਂਟ ਨੂੰ ਵੀ ਜਾਵੇ।
ਹੂੰ ਜੀ। ਹੂੰ
ਸੈਕਿੰਡ ਇਹ ਹੈਗਾ ਵੀ ਇਹਨਾਂ ਦਾ ਪਰਮਿਟ ਜਿਹੜਾ ਕੋਈ ਤਿੰਨ ਮਹੀਨੇ ਦਾ ਹੋਵੇ ਸੀਜ਼ਨ ਦੇ ਮੁਤਾਬਕ, ਜੇ ਮੌਸਮੀ ਫਸਲਾਂ ਦੇ ਮੁਤਾਬਕ ਆਉਂਦੇ ਆ ਉਸ ਹਿਸਾਬ ਨਾਲ ਹੋਵੇ, ਤੇ ਜਿਹੜੀ ਚੀਜ਼ ਹੈਗੀ ਹੈ ਖਰੀਦੋ ਫਰੋਖਤ ਕਰਨ ਵਾਲੀ ਪ੍ਰਾਪਰਟੀ ਨੂੰ ਉਸ ਚੀਜ਼ ਤੇ ਮਨਾਹੀ ਹੋਵੇ, ਕਿਉਂਕਿ ਲਗਭਗ ਜਿਵੇਂ ਤੁਸੀਂ ਕਿਹਾ ਵਾ ਉਹ ਰੇਸ਼ੋ ਵੱਧਦੀ ਜਾ ਰਹੀ ਆ, ਉਹ ਪੰਜਾਬੀਆਂ ਦੀ ਖਤਰਨਾਕ ਰੁਝਾਨ ਆ।
ਹੂੰ ਹੂੰ ਜੀ
ਅਸੀਂ ਪੰਜਾਬ ਦੇ ਹਿੱਤ 'ਚ ਆ।
ਹੂੰ ਜੀ, ਬਿਹਾਰ ਤੋਂ ਚੱਲਣ ਵਾਲੀ ਪਾਰਟੀ ਪੰਜਾਬ ਦੇ ਹਿੱਤ ਦੇ ਵਿੱਚ ਕਿਵੇਂ ਹੈ?
ਹਾਂਜੀ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮਜ਼ਦੂਰਾਂ ਦੀ ਗੱਲ ਕਰਦੇ ਹੋ ਜਾਂ ਫਿਰ ਇੱਥੇ ਪੰਜਾਬੀ ਜਿਹੜੇ ਨੇ ਉਹ ਕੰਮਕਾਰ ਦੇ ਵਿੱਚ ਰੁਝਾਨ ਹੁਣ ਉਸ ਤਰੀਕੇ ਦੇ ਨਾਲ ਨਹੀਂ ਦਿੰਦੇ, ਪਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਬਾਰੇ ਤੁਹਾਨੂੰ ਜਾਣਕਾਰੀਆਂ ਹੋਣੀਆਂ ਨੇ ਗਿੱਲ ਸਾਹਿਬ, ਉਹਦੇ ਬਾਰੇ ਜਾਣਕਾਰੀ ਦਿਓ ਕਿ ਜਿਹੜੇ ਉੱਥੇ ਬੈਠੇ ਨੇ ਉਹ ਤਾਂ ਕਾਮੇ ਨੇ, ਆ ਜਿਹੜੇ ਉੱਥੇ ਬੈਠੇ ਨੇ ਉਹ ਤਾਂ ਕਿਸਾਨ ਨੇ, ਮਜ਼ਦੂਰ ਨੇ, ਉਹਨਾਂ ਦੇ ਉੱਪਰ ਰਹਿਮੋ ਕਰਮ ਕਿਉਂ ਨਹੀਂ ਕੀਤਾ ਜਾਂਦਾ?
ਦੇਖੋ ਤੁਸੀਂ
ਉਹਨਾਂ ਦੇ ਲਈ ਤੁਹਾਡੀ ਪਾਰਟੀ ਦੇ ਵੱਲੋਂ ਕੀ ਕੁਝ ਕੀਤਾ ਗਿਆ? ਕਿ ਵਿਚਰੇ ਹੋ, ਕਿਸੇ ਦੇ ਨਾਲ ਮੁਲਾਕਾਤ ਕੀਤੀ ਹੈ, ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਉਹ ਸਾਰੇ ਮਸਲੇ ਨੂੰ ਵੇਖਦੇ ਹੋ?
ਸ਼ੇਰਗਿੱਲ ਸਾਹਿਬ, ਅਸੀਂ ਮੈਂ ਤੁਹਾਡੇ ਧਿਆਨ 'ਚ ਲਿਆਵਾਂ, ਜਨਤਾ ਦਲ ਯੂਨਾਈਟਿਡ ਦੇ ਬੜੇ ਉੱਚ ਕੋਟੀ ਦੇ ਆਗੂ ਔਰ ਖੇਤਰੀ ਰਾਜ ਮੰਤਰੀ ਭਾਰਤ ਸਰਕਾਰ ਸ਼੍ਰੀ ਰਾਮਨਾਥ ਠਾਕੁਰ ਜੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਪੰਜਾਬ ਆਏ ਸੀ ਔਰ ਉਹਨਾਂ ਨੇ ਯੂਟੀ ਗੈਸਟ ਹਾਊਸ ਸਟੇ ਸੀ ਉਹਨਾਂ ਦਾ।
ਹੂੰ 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 ਜੀ ਹੂੰ ਜੀ
ਉਹਨਾਂ ਨੇ ਪਾਰਟੀ ਦੇ ਸਾਡੇ ਪੰਜਾਬ ਦੇ ਪ੍ਰਧਾਨ ਨੇ ਮਾਲਵਿੰਦਰ ਸਿੰਘ ਜੀ ਬੈਨੀਪਾਲ, ਉਹਨਾਂ ਨੇ ਮੇਰੀ ਜ਼ਿੰਮੇਵਾਰੀ ਲਾਈ ਵੀ ਖਨੌਰੀ ਬਾਰਡਰ ਤੋਂ ਪੰਜ ਕਿਸਾਨ ਆਗੂਆਂ ਦਾ ਇੱਕ ਵਫਦ ਜੀ ਅੱਜ ਮਿਲੇ, ਮਿਲਣਾ ਚਾਹੁੰਦੇ ਮੰਤਰੀ ਸਾਹਿਬ, ਤਾਂ ਕਿ ਕੇਂਦਰ ਤੇ ਕਿਸਾਨਾਂ ਵਿੱਚ ਜਿਹੜਾ ਮਾਹੌਲ ਤਣਾਅਪੂਰਨ ਬਣਿਆ ਇਹਨੂੰ ਸੁਖਾਵਾ ਕਰਨ ਲਈ ਗੱਲ ਸ਼ੁਰੂ ਕੀਤੀ ਜਾਵੇ।
ਹੂੰ ਹੂੰ ਹੂੰ
ਤਾਂ ਉਸ ਵੇਲੇ ਮੈਂ ਸਰਦਾਰ ਸਰਵਣ ਸਿੰਘ ਪੰਧੇਰ ਜੀ ਨੂੰ ਟੈਲੀਫੋਨ ਲਾਇਆ, ਇਹਨਾਂ ਦਾ ਚੁੱਕਿਆ ਨਹੀਂ, ਪਰ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਨਾਲ ਮੇਰੀ ਗੱਲ ਹੋ ਗਈ।
ਹੂੰ
ਉਹਨਾਂ ਨੇ ਇਹ ਕਹਿ ਕੇ ਕੇਂਦਰੀ ਮੰਤਰੀ ਦਾ ਸੱਦਾ ਠੁਕਰਾ ਦਿੱਤਾ ਵੀ ਸਾਨੂੰ ਕੋਈ ਅਫੀਸ਼ੀਅਲ ਲੈਟਰ ਨਹੀਂ ਆਈ, ਕੋਈ ਅਫੀਸ਼ੀਅਲ ਕਾਲ ਨਹੀਂ ਆਈ।
ਹੂੰ
ਉਸ ਤੋਂ ਬਾਅਦ ਜਦੋਂ ਮਹਾਪੰਚਾਇਤ ਹੋਈ ਤਾਂ ਅਗਲੇ ਦਿਨ ਭਾਈ ਬਲਦੇਵ ਸਿੰਘ ਸਿਰਸਾ ਜੀ ਦਾ ਟੈਲੀਫੋਨ ਆ ਗਿਆ ਵੀ ਤੁਸੀਂ ਉਦੋਂ ਮੈਨੂੰ ਫੋਨ ਕੀਤਾ ਸੀ ਤੇ ਤੁਸੀਂ ਸਾਨੂੰ ਜਿਹੜੇ ਆ ਖੇਤਰੀ ਮੰਤਰੀ ਦੇ ਨਾਲ ਮਿਲਾਓ ਤਾਂ ਕਿ ਅਸੀਂ ਗੱਲ ਚਾਹੁੰਦੇ ਆ ਵੀ ਟਾਕ ਟੇਬਲ ਤੇ ਕੋਈ ਗੱਲ ਨੇੜੇ ਆ ਜੇ।
ਹੂੰ ਜੀ।
ਤੇ ਹੁਣ ਸਾਡਾ ਹੁਣ ਯਤਨ ਹੈਗਾ ਵਾ ਵੀ ਅਸੀਂ ਪਾਰਟੀ ਦੇ ਕੌਮੀ ਪ੍ਰਧਾਨ ਔਰ ਸੀਐਮ ਬਿਹਾਰ ਸ਼੍ਰੀ ਨਿਤਿਸ਼ ਕੁਮਾਰ ਜੀ ਨਾਲ ਗੱਲ ਕਰਕੇ ਤੇ ਉਹਨਾਂ ਦੀ ਜਿਹੜੇ ਸਾਡੇ ਮੰਤਰੀ ਨੇ ਐਗਰੀਕਲਚਰ, ਉਹਨਾਂ ਦੀ ਡਿਊਟੀ ਲਾਈ ਹੈ ਵੀ ਉਹ ਲਵਾਈ ਹੈ ਕਿ ਖਨੌਰੀ ਬਾਰਡਰ ਤੇ ਜਾ ਕੇ ਕਿਸਾਨਾਂ ਦਾ ਜਿਹੜਾ ਦੁੱਖ ਆ, ਜੋ ਉਹਨਾਂ ਦੀਆਂ ਮੁਸ਼ਕਲਾਂ ਸੁਣਨ ਔਰ ਜਾ ਕੇ ਪੀਐਮ ਸਾਹਿਬ ਨਾਲ ਟਾਈਮ ਲੈ ਕੇ ਇਹਨਾਂ ਦੀ ਟਾਕ ਟੇਬਲ ਕਰਾਓ।
ਹੂੰ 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 ਹੂੰ
ਇਹ ਅਹਿਮ ਭੂਮਿਕਾ ਜੇਡੀਯੂ ਦੀ ਹੋਏਗੀ।
ਜੀ ਬਿਲਕੁਲ, ਇਹ ਭੂਮਿਕਾ ਹੋਣੀ ਵੀ ਚਾਹੀਦੀ ਹੈ, ਪਰ ਜਿਸ ਤਰੀਕੇ ਦੇ ਨਾਲ ਗੱਠਜੋੜ ਦੇ ਵਿੱਚ ਬਿਹਾਰ ਦੇ ਵਿੱਚ ਮੋਦੀ ਸਾਹਿਬ ਦੇ ਨਾਲ ਸਾਂਝ ਦੇ ਵਿੱਚ ਤੁਹਾਡੀ ਪਾਰਟੀ ਹੈ, ਇਸ ਪਾਰਟੀ ਦੇ ਵੱਲੋਂ ਕਾਰਗੁਜ਼ਾਰੀਆਂ ਦੇ ਵਿੱਚ ਤੇਜ਼ੀ ਲਿਆਂਦੀ ਜਾ ਸਕਦੀ ਹੈ, ਪਰ ਕੀ ਇੰਤਜ਼ਾਰ ਕੀ ਕੀਤਾ ਜਾ ਰਿਹਾ ਇਹਦੇ ਪਿੱਛੇ? ਜਗਜੀਤ ਸਿੰਘ ਡੱਲੇਵਾਲ ਤਾਂ ਮਰਨ ਕਿਨਾਰੇ ਪਏ ਨੇ, ਉਹਨਾਂ ਦੇ ਕੋਲ ਪੁੱਛ ਪ੍ਰਤੀਤ ਹੋ ਜਾਣੀ ਚਾਹੀਦੀ ਹੈ, ਕੋਈ ਪੰਜਾਬ ਦਾ ਡੈਲੀਗੇਟ ਹੀ ਭੇਜ ਦੇਣਾ ਚਾਹੀਦਾ ਖਨੌਰੀ। ਤੁਹਾਡੇ ਵੱਲੋਂ ਗੱਲਬਾਤ ਦਾ ਜ਼ਰੀਆ ਤਾਂ ਕੱਢਿਆ ਜਾਵੇ ਕਿਸੇ ਤਰੀਕੇ, ਕਿਉਂਕਿ ਸਮਾਂ ਜਿੰਨਾ ਲੰਘੀ ਜਾਂਦਾ ਉਨਾ ਹੀ ਘਾਤਕ ਜਾਂ ਫਿਰ ਖਤਰਨਾਕ ਹੁੰਦਾ ਜਾਂਦਾ, ਇਹ ਕਹਿ ਸਕਦੇ ਹਾਂ।
ਦੇਖੋ, ਯਤਨ ਬਿਲਕੁਲ ਜਾਰੀ ਆ। ਮੈਂ ਸਾਨੂੰ ਇੰਝ ਲੱਗਦਾ ਵੀ ਇੱਕ ਦੋ ਦਿਨ ਦੇ ਵਿੱਚ ਕੋਈ ਏਦਾਂ ਦਾ ਡਿਸੀਜਨ ਆਏਗਾ ਜਿਹਦੇ ਵਿੱਚ ਕਿਸਾਨਾਂ ਦੇ ਡੈਪੂਟੇਸ਼ਨ ਦੇ ਨਾਲ ਗੱਲ ਵੀ ਹੋਏਗੀ ਔਰ ਗੱਲ ਨੇੜੇ ਵੀ ਲਿਆਉਣ ਦਾ ਪੂਰਾ ਯਤਨ ਕੀਤਾ ਜਾ ਰਿਹਾ ਪਾਰਟੀ ਵੱਲੋਂ।
ਹੂੰ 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 ਜੀ। ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ, ਮੈਨੂੰ ਜ਼ਰੂਰ ਇਹ ਹੁਣ ਤੱਕ ਹੈਰਾਨਨੁਮਾ ਗੱਲ ਲੱਗ ਰਹੀ ਹੈ ਕਿ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਇਸ ਪਾਰਟੀ ਨੂੰ ਲੋਕਾਂ ਦੇ ਵੱਲੋਂ ਮੌਕਾ ਦਿੱਤਾ ਜਾਣਾ, ਕਿਉਂਕਿ ਪੰਜਾਬੀ ਵਰਸਸ ਪ੍ਰਵਾਸੀ ਤਾਂ ਪਹਿਲਾਂ ਹੀ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਹੈ।
ਜੀ ਜੀ
ਹਾਲਾਂਕਿ ਚੰਗੀ ਗੱਲ ਨਹੀਂ ਹੈ, ਕੰਮ ਨੂੰ ਲੈ ਕੇ ਕੋਈ ਵੀ ਕਿਤੇ ਵੀ ਜਾ ਕੇ ਮਿਹਨਤ ਮੁਸ਼ੱਕਤ ਕਰ ਸਕਦਾ। ਪੰਜਾਬੀ ਵੀ ਜਾਂਦੇ ਨੇ, ਪੰਜਾਬੀ ਹੋਰਨਾਂ ਸੂਬਿਆਂ ਦੇ ਵਿੱਚ ਵੀ ਜਾਂਦੇ ਨੇ, ਪਰ ਉਹ ਰੇਸ਼ੋ ਜਿਹੜੀ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਹੈ, ਖਤਰਨਾਕ ਹੁੰਦੀ ਜਾ ਰਹੀ ਹੈ, ਜਿਵੇਂ ਤੁਸੀਂ ਵੀ ਕਿਹਾ। ਤੁਹਾਨੂੰ ਲੱਗਦਾ ਕਿ ਵਾਜਬ ਤੁਹਾਨੂੰ ਹੌਸਲਾ ਅਫਜ਼ਾਈ ਮਿਲੇਗੀ, ਪੰਜਾਬ ਦੇ ਵਿੱਚ ਲੋਕ ਜਿਹੜੇ ਨੇ ਐਕਸੈਪਟ ਕਰਨਗੇ ਤੁਹਾਨੂੰ?
ਦੇਖੋ, ਨੀਤ ਗੱਲ ਨੀਤੀ ਦੀ ਹੈ ਜੀ ਵੀ ਨੀਤੀ ਕੀ ਆ, ਪਾਲਿਸੀ ਕੀ ਆ, ਤੁਹਾਡਾ ਲੋਕਾਂ ਦੇ ਪ੍ਰਤੀ ਤੁਹਾਡਾ ਏਜੰਡਾ ਕੀ ਹੈ।
ਹੂੰ ਹੂੰ
ਜੇਕਰ ਏਜੰਡਾ ਲੋਕਾਂ ਨੇ ਐਕਸੈਪਟ ਕੀਤਾ, ਲੋਕਾਂ ਨੂੰ ਲੱਗਦਾ ਕਿ ਇੱਥੇ ਸਾਡੀ ਜਿਹੜੀ ਜੀਵਨ ਸ਼ੈਲੀ ਸੁਖਾਲੀ ਹੋ ਸਕਦੀ ਆ, ਸਾਡੇ ਬੱਚਿਆਂ ਦਾ ਭਵਿੱਖ ਤੈਅ ਹੋ ਸਕਦਾ ਵਾ, ਪੰਜਾਬ ਦੇ ਪੈਂਡਿੰਗ ਮਸਲਿਆਂ ਤੇ ਪਹਿਰਾ ਦੇ ਸਕਦੇ ਆ, ਤਾਂ ਸੁਭਾਵਿਕ ਹੈ।
ਹੂੰ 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 ਹੂੰ
ਕਿਉਂਕਿ ਹੁਣ ਦੇਖੋ, ਆਮ ਆਦਮੀ ਦਾ ਕਿਹੜਾ ਕੋਈ ਕੋਈ ਹਿਸਟਰੀ ਰਿਕਾਰਡ ਸੀ ਪੁਰਾਣਾ।
ਨਹੀਂ, ਆਉਣ ਆਉਣ ਲੱਗੇ ਤਾਂ ਪਾਰਟੀਆਂ ਜਦੋਂ ਵੀ ਹੋਂਦ ਦੇ ਵਿੱਚ ਆਉਂਦੀਆਂ ਨੇ, ਗਿੱਲ ਸਾਹਿਬ ਤੁਸੀਂ ਵੀ ਬਿਹਤਰ ਜਾਣਦੇ ਹੋ, ਪਾਰਟੀਆਂ ਦੇ ਵੱਲੋਂ ਕਿਹਾ ਆਹੀ ਕੁਝ ਜਾਂਦਾ ਜੋ ਕੁਝ ਤੁਸੀਂ ਕਹਿ ਰਹੇ ਹੋ।
ਕੱਲ ਉਹਨਾਂ ਨੇ
ਪਰ ਜਿਸ ਤਰੀਕੇ ਦੇ ਨਾਲ ਪਿੰਡਾਂ ਦੇ ਸਰਪੰਚ ਜਿਹੜੇ ਪਿਛਲੀਆਂ ਪੰਚਾਇਤੀ ਚੋਣਾਂ ਦੇ ਵਿੱਚ ਚੁਣੇ ਗਏ, ਉਹ ਪੰਜਾਬੀਆਂ ਦੀ ਮਜਬੂਰੀ ਬਣ ਗਈ ਭਾਈ, ਉਹ ਉਹ ਇਹ ਕਹਿ ਕੇ ਆਪਣੀ ਜਾਨ ਛੁਡਾ ਰਹੇ ਨੇ ਕਿ ਨਹੀਂ ਇੱਥੇ ਜੀ ਰਿਜ਼ਰਵ ਸੀਟ ਸੀਗੀ, ਇਸੇ ਕਰਕੇ ਸਾਨੂੰ ਖੜਾ ਕਰਨਾ ਪਿਆ।
ਜੀ ਜੀ
ਉਹਨਾਂ ਦਾ ਸਰਪੰਚ ਸਰਪੰਚ ਜਿਹੜੇ ਨੇ ਉਹਨਾਂ ਦੇ ਵੀ ਮੋਢਿਆਂ ਦੇ ਉੱਪਰ ਫੀਤੀਆਂ ਲੱਗੀਆਂ ਨੇ ਕਿ ਭਾਈ ਅਸੀਂ ਯੂਪੀ ਜਾਂ ਬਿਹਾਰ ਦੇ ਵਿੱਚੋਂ ਆ ਕੇ ਪੰਜਾਬ ਦੇ ਵਿੱਚ ਸਰਪੰਚੀ ਕਰ ਰਹੇ ਹਾਂ। ਇਹ ਆਮ ਤੌਰ ਦੇ ਉੱਪਰ ਪੰਜਾਬ ਦੇ ਬਾਸ਼ਿੰਦੇ ਦੇ ਰੂਪ ਦੇ ਵਿੱਚ ਜੇਕਰ ਵੇਖੀਏ ਤਾਂ ਮੈਨੂੰ ਤਾਂ ਖਤਰਨਾਕ ਲੱਗਦਾ। ਤੁਹਾਡਾ ਕੀ ਇਸ ਦੇ ਉੱਪਰ ਬਿਆਨ ਹੈ?
ਦੇਖੋ, ਬੇਨਤੀ ਇਹ ਆ, ਇਹ ਕੋਈ ਜਨਤਾ ਦਲ ਯੂਨਾਈਟਿਡ ਨੇ ਕੋਈ ਪੰਜਾਬ 'ਚ ਸ਼ੁਰੂਆਤ ਨਹੀਂ ਕੀਤੀ।
ਹੂੰ
ਸ਼ੁਰੂਆਤ ਤਾਂ ਰਵਾਇਤੀ ਪਾਰਟੀਆਂ ਦੇ ਵਿੱਚ ਹੋਈ ਸੀ। ਉਹਨਾਂ ਨੇ ਤਾਂ ਵੋਟ ਬੈਂਕ ਬਣਾਇਆ ਜੀ, ਉਹਨਾਂ ਨੇ ਸਾਰਾ ਕੁਝ ਸਿਸਟਮ ਬਣਾ ਕੇ ਦਿੱਤਾ ਜੀ ਉਹਨਾਂ ਦੇ।
ਪਰ ਜੇਕਰ ਉਹ ਪੰਜਾਬ ਦੇ, ਮੇਰਾ ਸਵਾਲ ਇੱਥੇ ਲੈ ਲਓ, ਜੇਕਰ ਪੰਜਾਬ ਦੇ ਵਿੱਚ ਰਹਿ ਕੇ ਉਹਨਾਂ ਦੇ ਵੱਲੋਂ ਇਹ ਸਾਰੀ ਚੀਜ਼ ਤਰਜੀਹ ਦੇ ਰੂਪ ਦੇ ਵਿੱਚ ਕੀਤੀ ਜਾਂਦੀ ਹੈ, ਫਿਰ ਤੁਹਾਡੀ ਪਾਰਟੀ ਤਾਂ ਚੱਲ ਹੀ ਬਿਹਾਰ ਤੋਂ ਰਹੀ ਹੈ, ਤੁਹਾਡੇ ਵੱਲੋਂ ਤਾਂ ਤਰਜੀਹ ਵੱਧ ਦਿੱਤੀ ਜਾਣੀ ਹੈ ਮੈਨੂੰ ਲੱਗਦਾ।
ਦੇਖੋ, ਇਹ ਜਿਹੜਾ ਤੁਸੀਂ ਵਾਰ-ਵਾਰ ਇੱਕ ਚੀਜ਼ ਨੂੰ ਟਾਰਗੇਟ ਕਰ ਰਹੇ ਹੋ ਵੀ ਬਿਹਾਰ ਤੋਂ, ਇਹ ਨਹੀਂ, ਸਟੇਟਾਂ ਸਟੇਟਾਂ ਦੇ ਅਲਾਈਅੰਸ ਨੇ ਹੀ ਐਨਡੀਏ ਬਣਾਇਆ ਵਾ, ਤੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਐਨਡੀਏ 'ਚ ਬਹਿ ਕੇ ਕੋਈ ਆਪਣੀ ਸਟੇਟ ਨੂੰ ਹੀ ਪ੍ਰਾਇੋਰਟੀ ਤੇ ਰੱਖੂਗਾ ਜਾਂ ਇੱਕ ਕੌਮ ਨੂੰ ਜਾਂ ਇੱਕ ਜਾਤ ਨੂੰ ਜਾਂ ਇੱਕ ਮਜ਼ਹਬ ਨੂੰ ਰੱਖੇਗਾ।
ਹੂੰ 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 ਹੂੰ
ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਜੋ ਭਾਰਤ ਦਾ ਸੰਵਿਧਾਨ ਆ, ਉਹ ਸਰਬ ਸਾਂਝਾ ਵਾ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੈਗਾ ਵਾ, ਔਰ ਉਹਦੇ ਵਿੱਚ ਜਿਹੜਾ ਡਿਜ਼ਰਵ ਕਰਦਾ, ਦੇਖੋ ਜੇ ਮੰਨ ਲਓ ਕੋਈ ਆਟਾ ਦਾਲ ਸਕੀਮ ਲਈ ਡਿਜ਼ਰਵ ਕਰਦਾ, ਕੋਈ ਕਣਕ ਲਈ ਡਿਜ਼ਰਵ ਕਰਦਾ, ਜੇ ਕੋਈ ਆਯੁਸ਼ਮਾਨ ਕਾਰਡ ਲਈ ਡਿਜ਼ਰਵ ਕਰਦਾ, ਤਾਂ ਉਹਨਾਂ ਦੇ ਬਣਦਾ ਔਰ ਬਣੇ ਵੀ ਹੈਗੇ ਆ।
ਹੂੰ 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 ਹੂੰ
ਸੋ ਗੱਲ ਇਹ ਹੈਗੀ ਆ ਕਿ ਜਿੱਥੋਂ ਆ ਕੇ ਕੰਮ ਰੁਕਿਆ, ਜਿੱਥੋਂ ਪੰਜਾਬ ਦੀ ਬਰਬਾਦੀ ਦੀ ਸ਼ੁਰੂਆਤ ਹੋਈ, ਉਸ ਚੀਜ਼ ਨੂੰ ਸਮੀਖਿਆ ਕਰਨ ਦੀ ਲੋੜ ਆ, ਮੰਥਨ ਕਰਨ ਦੀ ਲੋੜ ਆ।
ਹਾਂ ਹੂੰ ਹੂੰ
ਅੱਜ ਸਾਡੇ ਬੱਚੇ
ਹੂੰ
ਗੈਂਗਸਟਰ ਬਣ ਰਹੇ ਨੇ, ਵੈਪਨ ਚੁੱਕਣ ਰਹੇ ਨੇ, ਕੀ ਅਸੀਂ ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣ ਲਈ ਅਹਿਮ ਭੂਮਿਕਾ ਨਹੀਂ ਨਿਭਾ ਸਕਦੇ? ਇਕੱਲੇ ਇਹੋ ਨਹੀਂ ਆ, ਇਕੱਲੇ ਪ੍ਰਵਾਸੀਆਂ ਦਾ ਇਸ਼ੂ ਨਹੀਂ ਆ।
ਹੂੰ ਹੂੰ ਹੂੰ
ਅਸੀਂ ਆਪਣੇ ਬੱਚਿਆਂ ਨੂੰ ਗੋਲੀਆਂ ਤੋਂ ਬਚਾ ਸਕਦੇ ਹਾਂ, ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣ ਲਈ ਪ੍ਰੇਰਿਤ ਕਰ ਸਕਦੇ ਹਾਂ।
ਹੂੰ ਹੂੰ
ਸਰਕਾਰ ਕੋਲ ਜਾ ਕੇ ਸਰਕਾਰ ਨੂੰ ਪ੍ਰੇਰਿਤ ਕਰਕੇ ਅਸੀਂ ਰੁਜ਼ਗਾਰ, ਸਵੇ ਰੁਜ਼ਗਾਰ ਬੱਚਿਆਂ ਨੂੰ ਲਿਆ ਕੇ ਦੇ ਸਕਦੇ ਹਾਂ।
ਹੂੰ
ਤਾਂ ਕਾਰਨ ਅਸੀਂ ਉਹ ਕੰਮ ਕਰਨਾ ਚਾਹੁੰਦੇ ਜਿਹੜੇ ਨੀਤੀਗਤ ਕੰਮ।
ਗਿੱਲ ਸਾਹਿਬ, ਜਾਂਦੇ ਜਾਂਦੇ ਇਹ ਹੁਣ ਦੱਸ ਦਿਓ ਕਿ ਕਿਹੜੇ ਪ੍ਰਮੁੱਖ ਕੰਮ ਨੇ, ਜਿਵੇਂ ਤੁਸੀਂ ਕੁਝ ਤਾਂ ਗਿਣਾ ਹੀ ਦਿੱਤੇ ਨੇ, ਪਰ ਕੁਝ ਕੁ ਕੰਮ ਜਿਹੜੇ ਤੁਹਾਡੇ ਪੋਟਿਆਂ ਦੇ ਉੱਪਰ ਨੇ ਜਾਂ ਫਿਰ ਤੁਸੀਂ ਉਹ ਟਿਪਸ ਦੇ ਉੱਪਰ ਰਟੇ ਹੋਏ ਨੇ ਕਿ ਆਹ ਕੰਮ ਪੰਜਾਬ ਦੇ ਵਿੱਚ ਆਉਂਦੇ ਸਾਰ ਹੀ ਇਹਨਾਂ ਨੂੰ ਕਹਿ ਲਈਏ ਠੱਲਣ ਦੀ ਕੋਸ਼ਿਸ਼ ਕੀਤੀ ਜਾਣੀ ਹੈ ਤੇ ਕੁਝ ਦੇ ਵਿੱਚ ਤੇਜ਼ੀ ਲਿਆਂਦੀ ਜਾਣੀ ਹੈ, ਕਿਹੜੇ ਉਹ ਕੰਮ ਨੇ?
ਦੇਖੋ, ਸਭ ਤੋਂ ਪਹਿਲੀ ਗੱਲ ਜੋ ਅਸੀਂ ਮਹਿਸੂਸ ਕਰਦੇ ਹਾਂ, ਸਾਡੇ ਸ਼ਾਸਨ ਔਰ ਪ੍ਰਸ਼ਾਸਨ ਦੇ ਵਿੱਚ ਵੱਡੇ ਪੱਧਰ ਤੇ ਫੇਰ ਬਦਲ ਦੀ ਲੋੜ ਆ।
ਹੂੰ ਹੂੰ
ਪੰਜਾਬ ਪੁਲਿਸ ਦੇ ਵਿੱਚ ਅੱਜ ਵੀ ਅੰਗਰੇਜ਼ ਵੇਲੇ ਦਾ ਸਿਸਟਮ ਚੱਲ ਰਿਹਾ ਵਾ, ਇੱਕ ਤਾਂ ਇਹਨੂੰ ਦਰੁਸਤ ਕਰਨ ਦੀ ਲੋੜ ਆ।
ਹੂੰ ਹੂੰ
ਕੱਲੀ ਬਿਲਡਿੰਗਾਂ ਦੇ ਨਾਲ ਹਾਈ ਟੈਕ ਨਹੀਂ ਹੁੰਦਾ, ਜਿੰਨ ਚਿਰ ਤੱਕ ਅਸੀਂ ਮਾਨਸਿਕ ਤੌਰ ਤੇ ਤੁਹਾਨੂੰ ਤਿਆਰ ਨਹੀਂ ਕਰਦੇ ਚਿਰ ਤੱਕ ਨਹੀਂ।
ਹੂੰ
ਦੂਜੀ ਗੱਲ ਐਜੂਕੇਸ਼ਨ, ਕੁਆਲਿਟੀ ਆਫ ਐਜੂਕੇਸ਼ਨ ਜਿਹੜੀ ਆ ਉਹ ਗਵਰਨਮੈਂਟ ਤੋਂ ਮਿਲੇ, ਨਾ ਕਿ ਐਫੀਲੀਏਟਡ ਸਕੂਲਾਂ ਤੋਂ ਮਿਲੇ।
ਹੂੰ ਜੀ।
ਸੋ ਇੱਕ ਤਾਂ ਭਰਤੀ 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 ਦਾ ਕੋਟਾ ਪੰਜਾਬੀਆਂ ਦਾ ਇਹਨੂੰ ਕਰਾਂਗੇ।
ਹੂੰ ਹੂੰ
ਦੂਸਰੀ ਗੱਲ, ਜਿਹੜੇ ਪੰਜਾਬ ਦੇ ਪੈਂਡਿੰਗ ਮਸਲੇ ਆ
ਹੂੰ
ਔਰ ਜਿਹੜਾ ਮਤਾ ਅਨੰਦਪੁਰ ਸਾਹਿਬ ਦਾ, ਅਨੰਦਪੁਰ ਦਾ ਮਤਾ ਪੰਜਾਬ ਨੂੰ ਪ੍ਰਭੂ ਸੱਤਾ ਸੰਪੰਨ ਬਣਾਉਣ ਚ ਸਹਾਈ ਹੋ ਸਕਦਾ, ਉਹ ਸਾਡੀ ਖੁਦਮੁਖਤਿਆਰੀ ਦੀ ਗੱਲ ਕਰਦਾ।
ਹੂੰ ਜੀ।
ਤਾਂ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਦੀ ਜੋ ਆਇਡੈਂਟੀਟੀ ਆ ਉਹਨੂੰ ਹੋਰ ਨਿਖਾਰਿਆ ਜਾਵੇ, ਤਾਂ ਕਿ ਜਿਹੜੀ ਧੁੰਦਲਾ ਕਰਕੇ ਲੋਕਾਂ ਨੇ ਕਰ ਚੁੱਕੇ, ਜਿਹੜੇ ਪਿਛਲੇ ਸ਼ਾਸਕ ਰਹੇ ਨੇ, ਹੱਕ ਰਹੇ ਨੇ, ਅਸੀਂ ਪੰਜਾਬ ਨੂੰ ਸੋਹਣਾ ਮੁਹਾਂਦਰਾ ਬਣਾਉਣ ਵਾਸਤੇ ਯਤਨਸ਼ੀਲ ਰਵਾਂਗੇ।
ਹੂੰ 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 ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਤੁਸੀਂ ਜੁੜੇ, ਗੱਲਬਾਤ ਕੀਤੀ ਇਸ ਤਮਾਮ ਮਸਲੇ ਦੇ ਉੱਪਰ। ਇਹ ਸਾਰੀ ਚੀਜ਼ ਜਿਹੜੀ ਹੈ ਕਿਤੇ ਨਾ ਕਿਤੇ ਜ਼ਰੂਰ ਵੱਡੇ ਸਵਾਲ ਖੜੇ ਨਾਲੋਂ ਨਾਲ ਕਰਦੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਜੇਡੀਯੂ ਪਾਰਟੀ, ਜਨਤਾ ਦਲ ਯੂਨਾਈਟਿਡ ਪਾਰਟੀ, ਜਿਸ ਦੇ ਵੱਲੋਂ ਹੁਣ ਪੰਜਾਬ ਦੇ ਵਿੱਚ ਪੈਰ ਧਰਾਵਾ ਕਰਨ ਦੀ ਕੋਸ਼ਿਸ਼ ਦੇ ਵਿੱਚ ਤਮਾਮ ਹੀਲੇ ਵਸੀਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਕੁਝ ਕੁ ਗੱਲਾਂ ਉਹਨਾਂ ਨੇ ਕਹੀਆਂ ਨੇ, ਪਰ ਨਾਲ ਸਾਡੇ ਇਸ ਵਕਤ ਸੁੱਖ ਜਗਰਾਉਂ ਜੁੜ ਚੁੱਕੇ ਨੇ, ਆ ਜਿਹੜੇ ਕਿ ਸੋਸ਼ਲ ਐਕਟਿਵਿਸਟ ਵੀ ਨੇ, ਪੰਜਾਬ ਦੇ ਵੱਖ-ਵੱਖ ਮਸਲਿਆਂ ਦੇ ਉੱਪਰ ਬੋਲਦੇ ਵੀ ਨੇ, ਆਪਣਾ ਪ੍ਰਤੀਕਰਮ ਵੀ ਰੱਖਦੇ ਨੇ। ਉਹਨਾਂ ਦੇ ਕੋਲੋਂ ਜਾਣਦੇ ਆ ਕਿ ਇੱਕ ਬਿਹਾਰ ਤੋਂ ਚੱਲਣ ਵਾਲੀ ਪਾਰਟੀ ਪੰਜਾਬ ਦੇ ਵਿੱਚ ਕੀ ਐਗਜ਼ਿਸਟ ਕਰ ਪਾਏਗੀ, ਪੰਜਾਬ ਦੇ ਵਿੱਚ ਕੀ ਉਹਨਾਂ ਦੇ ਵੱਲੋਂ ਆਪਣਾ ਪੈਰ ਧਰਾਵਾ ਜਿਹੜਾ ਉਸ ਤਰੀਕੇ ਦੇ ਨਾਲ ਕੀਤਾ ਜਾਵੇਗਾ ਜਿਵੇਂ ਉਹ ਆਸਵਾਦ ਨੇ। ਜਗਰਾਉਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ ਹਮਦਰਦ ਟੀਵੀ ਤੇ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ।
ਜਿਸ ਤਰੀਕੇ ਦੇ ਨਾਲ ਸੁਖ ਸਾਹਿਬ ਇੱਕ ਪਾਰਟੀ ਜੇਡੀਯੂ ਜਨਤਾ ਦਲ ਯੂਨਾਈਟਿਡ ਪਾਰਟੀ ਜਿਹੜੀ ਕਿ ਕਹਿ ਰਹੀ ਹੈ ਕਿ ਪੰਜਾਬ ਦੇ ਮਸਲੇ ਹੁਣ ਕਹਿੰਦੇ ਅਸੀਂ ਹੱਲ ਕਰਨੇ ਨੇ, ਪੰਜਾਬ ਦੀਆਂ ਜਿੰਨੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਕੀਤਾ ਹੀ ਕੁਝ ਨਹੀਂ ਗਿਆ, ਕਹਿੰਦੇ ਕਿ ਅਸੀਂ ਹੁਣ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਸਾਰੇ ਮਸਲੇ ਹੱਲ ਕਰ ਦੇਣੇ ਨੇ। ਸਭ ਤੋਂ ਪਹਿਲਾਂ ਤਾਂ ਇਹ ਜਾਣਕਾਰੀ ਦਿਓ, ਤੁਹਾਡੇ ਹਿਸਾਬ ਦੇ ਨਾਲ ਕੀ ਸੋਚਦੇ ਵਿਚਾਰਦੇ ਹੋ ਕਿ ਬਿਹਾਰ ਦੇ ਵਿੱਚੋਂ ਚੱਲਣ ਵਾਲੀ ਪਾਰਟੀ ਪੰਜਾਬ ਦੇ ਵਿੱਚ ਕੰਮ ਕਰੇਗੀ, ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਜਿਹੜੀ ਲਗਾਤਾਰ ਵੱਧਦੀ ਜਾ ਰਹੀ ਹੈ, ਉਹਨਾਂ ਨੇ ਤਾਂ ਉਧਰਲੇ ਪਾਸੇ ਨੂੰ ਹੋਏ ਤੁਰਨਾ?
ਇਹ ਇੱਕ ਬੜੀ ਵੱਡੀ ਹਾਸੋਹੀਣੀ ਤੇ ਮੈਂ ਸਮਝਦਾ ਕਿ ਬੜੀ ਪਾਗਲਪੰਥੀ ਵਾਲੀ ਗੱਲ ਹੈ ਕਿ ਪੰਜਾਬ ਦੇ ਮਸਲੇ ਕੋਈ ਪੰਜਾਬ ਦਾ ਬਾਹਰਲਾ ਹੱਲ ਕਰੂਗਾ।
ਹੂੰ
ਇਹ ਇਹ ਕਦੇ ਵੀ ਨਹੀਂ ਹੋ ਸਕਦਾ। ਅਸੀਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਇਹ ਕਹਿੰਦੇ ਆਏ ਹਾਂ ਕਿ ਪੰਜਾਬ ਦੇ ਵਿੱਚ ਸਿਰਫ ਜਿਹੜੇ ਪੰਜਾਬੀ ਲੋਕ ਨੇ ਪੰਜਾਬ ਦੇ ਮਸਲੇ ਨੂੰ ਪੰਜਾਬੀ ਸਮਝ ਸਕੂਗਾ।
ਹੂੰ
ਮੰਨ ਲਓ ਤੁਹਾਡਾ ਘਰ ਹੈ, ਤੁਹਾਡੇ ਘਰੇ ਤੁਹਾਨੂੰ ਪਤਾ, ਮੈਨੂੰ ਤੁਹਾਡੇ ਘਰ ਬਾਰੇ ਕੀ ਪਤਾ।
ਬਿਲਕੁਲ।
ਸੋ ਇਸ ਲਈ ਜਿਹੜਾ ਪੰਜਾਬ ਦਾ ਬਸ਼ਿੰਦਾ ਹੈ, ਪੰਜਾਬੀ ਹੈ, ਮੁੱਢੋਂ ਪੰਜਾਬੀ ਹੈ, ਉਹਦਾ ਬਾਪ ਦਾਦਾ ਪੰਜਾਬ ਦਾ ਜੰਮਿਆ ਜਾਇਆ, ਪੰਜਾਬ ਦੇ ਮਸਲੇ ਉਹੀ ਸਮਝ ਸਕਦੇ ਤੇ ਪੰਜਾਬ ਦੇ ਮਸਲੇ ਉਹੀ ਹੱਲ ਕਰ ਸਕਦਾ।
ਹੂੰ
ਸਾਨੂੰ ਕਿਸੇ ਬਾਹਰਲੇ ਦੀ ਲੋੜ ਹੀ ਨਹੀਂ ਹੈ।
ਹੂੰ
ਤੁਸੀਂ ਇਤਿਹਾਸ ਦੇਖ ਲਓ, ਅੱਜ ਤੱਕ ਪੰਜਾਬ ਦੇ ਵਿੱਚ ਕੋਈ ਬਾਹਰਲੀ ਪਾਰਟੀ ਕਾਮਯਾਬ ਹੀ ਨਹੀਂ ਹੋਈ।
ਹੂੰ
ਇੱਕ ਹੁਣ ਆ ਕੇ ਇੱਕ ਆਮ ਆਦਮੀ ਪਾਰਟੀ, ਉਹ ਵੀ ਕਿਉਂਕਿ ਭਗਵੰਤ ਸਿੰਘ ਮਾਨ ਮੂਹਰੇ ਲੱਗਿਆ, ਸਾਡੇ ਪੰਜਾਬੀਆਂ ਨੇ ਬਦਲਾਵ ਲਿਆਉਣ ਦੀ ਕੋਸ਼ਿਸ਼ ਕੀਤੀ ਤਾਂ ਆਮ ਆਦਮੀ ਪਾਰਟੀ ਦਾ ਪ੍ਰਸਾਰ ਹੋਇਆ ਪੰਜਾਬ ਦੇ ਵਿੱਚ।
ਹੂੰ ਹੂੰ
ਪੰਜਾਬ ਹਮੇਸ਼ਾ ਆਪਦੇ ਬੰਦਿਆਂ ਨੂੰ ਤਰਜੀਹ ਦਿੰਦਾ ਆਇਆ ਹੈ।
ਹੂੰ
ਪੰਜਾਬ ਦੇ ਵਿੱਚ ਅੱਜ ਤੱਕ ਕੋਈ ਵੀ ਅਜਿਹਾ ਬੰਦਾ ਜਿੱਤ ਕੇ ਮੂਹਰੇ ਨਹੀਂ ਆ ਸਕਦਾ ਜਿਹੜਾ ਪੰਜਾਬ ਤੋਂ ਬਾਹਰਲਾ ਹੋਵੇ।
ਹਾਂ।
ਇਸ ਲਈ ਇਹ ਇੱਕ ਆਪਾਂ ਕਹਿ ਸਕਦੇ ਹਾਂ, ਮੈਂ ਤੁਹਾਨੂੰ ਬੇਵਕੂਫੀ ਵਾਲੀ ਹਰਕਤ ਕਹੂੰਗਾ ਕਿ ਬਿਹਾਰ ਵਾਲੇ ਹੁਣ ਪੰਜਾਬ ਸਾਨੂੰ ਦੱਸਣਗੇ ਕਿਵੇਂ ਚਲਾਉਣਾ।
ਹੂੰ ਹੂੰ
ਕਿੱਡੀ ਹਾਸੋਹੀਣੀ ਗੱਲ ਹੈ ਯਾਰ, ਇਹ ਪਾਗਲ ਹੋ ਗਏ ਨੇ ਸਾਡੇ ਲੋਕ, ਇਹ ਸਾਨੂੰ ਦੱਸਣਗੇ ਵੀ ਅਸੀਂ ਕੀ ਕਰਨਾ। ਇਹ ਪੰਜਾਬ ਸਾਡਾ ਹੈ, ਇਹ ਗੁਰੂਆਂ ਪੀਰਾਂ ਦਾ ਪੰਜਾਬ, ਊਧਮ ਸਿੰਘ ਦਾ ਪੰਜਾਬ, ਕਰਤਾਰ ਸਰਾਭੇ ਦਾ ਪੰਜਾਬ, ਇਹ ਪੰਜਾਬ ਪੰਜਾਬੀਆਂ ਦਾ ਪੰਜਾਬ ਹੈ।
ਹਾਂ। ਹੂੰ ਹੂੰ
ਇਸ ਲਈ ਪੰਜਾਬ ਦੇ ਵਿੱਚ ਨਾ ਕੋਈ ਹੋਰ ਪਾਰਟੀ ਜਿਹੜੇ ਬਾਹਰੋਂ ਆ ਕੇ, ਨਾ ਇਹਦਾ ਕੋਈ ਮੈਨੂੰ ਲੱਗਦਾ ਹੈ ਵੀ ਇਹਦਾ ਕੋਈ ਭਵਿੱਖ ਹੈ ਤੇ ਨਾ ਹੀ ਭਵਿੱਖ ਹੋਵੇਗਾ।
ਆ ਜਿਸ ਤਰੀਕੇ ਤੁਸੀਂ ਕਹਿ ਰਹੇ ਹੋ, ਵਲਵਲਾ ਬਹੁਤ ਚੰਗਾ ਹੈ, ਮਨ ਦੇ ਵਿੱਚ ਇਹ ਸਾਂਝ ਪੰਜਾਬ ਦੇ ਲਈ, ਪੰਜਾਬ ਦੇ ਲਈ ਹੱਕ ਹਕੂਕ ਦੇ ਲਈ ਇਹ ਆਸ ਮੁਰਾਦ ਰੱਖਣੀ ਚੰਗੀ ਗੱਲ ਹੈ। ਪਰ ਜਗਰਾਉਂ ਸਾਹਿਬ, ਇਹ ਜਿਹੜੀ ਲਗਾਤਾਰ ਗਿਣਤੀ ਪ੍ਰਵਾਸੀ ਮਜ਼ਦੂਰਾਂ ਦੀ ਵੱਧ ਰਹੀ ਹੈ, ਜਿਹਦੀ ਰੇਸ਼ੋ ਹੁਣ ਹੁਣ ਚਾਲੀ ਫੀਸਦੀ ਜਿਹੜੇ ਨੇ ਉਹ ਪ੍ਰਵਾਸੀ ਨੇ ਤੇ ਸੱਠ ਫੀਸਦੀ ਪੰਜਾਬੀ ਰਹਿ ਗਏ ਨੇ, ਮੈਨੂੰ ਲੱਗਦਾ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਵੀ ਗਿਣਤੀ ਬਰਾਬਰ ਹੋ ਜਾਣੀ, ਸ਼ਾਇਦ ਵੱਧ ਜੇ। ਪਰ ਕੀ ਇਹ ਗਿਣਤੀ ਜਿਹੜੀ ਲਗਾਤਾਰ ਵੱਧ ਰਹੀ ਹੈ, ਇਹ ਉਹਨਾਂ ਦੀ ਖਿੱਚ ਦਾ ਕੇਂਦਰ ਬਣਿਆ ਕਿ ਭਾਈ ਉੱਥੇ ਆਪਣੇ ਬੰਦੇ ਬਹੁਤ ਨੇ, ਉੱਥੇ ਜਾ ਕੇ ਆਪਣਾ ਪੈਰ ਪਸਾਰਾ ਕਰਦੇ ਆ?
ਬਿਲਕੁਲ, ਇਹ ਤੁਹਾਡੀ ਗੱਲ ਸਹੀ ਹੈ। ਦੇਖੋ, ਇਹ ਤਾਂ ਕਸੂਰ ਸਾਡਾ ਹੈ ਨਾ, ਫਿਰ ਸਾਡੇ ਪੰਜਾਬੀਆਂ ਦਾ ਕਸੂਰ ਹੈ।
ਹੂੰ ਹੂੰ
ਅਸੀਂ ਆਪਦੇ ਘਰ ਨੂੰ ਜਿੰਦੇ ਮਾਰ ਕੇ ਅਸੀਂ ਵਿਦੇਸ਼ਾਂ ਵੱਲ ਨੂੰ ਕੂਚ ਕਰ ਰਹੇ ਹਾਂ।
ਹੂੰ
ਸਭ ਤੋਂ ਵੱਡਾ ਕਸੂਰ ਸਾਡੀਆਂ ਸਰਕਾਰਾਂ ਨੇ, ਸਮੇਂ ਦੀਆਂ ਸਰਕਾਰਾਂ, ਸ਼ਹਿਰ ਤੋਂ ਲੈ ਕੇ ਅੱਜ ਤੱਕ ਕਿਹੜੀ ਪੰਜਾਬ ਦਾ ਐਮਐਲਏ ਜਾਂ ਕਿਹੜੀ ਪੰਜਾਬ ਦੀ ਸਰਕਾਰ ਪੰਜਾਬ ਪੱਖੀ ਹੋਈ ਹੈ?
ਹੂੰ
ਕੋਈ ਵੀ ਨਹੀਂ।
ਹੂੰ ਹੂੰ ਜੀ।
ਸਾਰੇ ਦਿੱਲੀ ਦੇ ਪੈਰੀ ਪੈ ਜਾਂਦੇ ਨੇ। ਅੱਜ ਤੱਕ ਪੰਜਾਬ ਨੂੰ ਪੰਜਾਬ ਪੱਖੀ ਲੀਡਰ ਤਾਂ ਮਿਲਿਆ ਹੀ ਨਹੀਂ। ਉਸ ਪੰਜਾਬ ਪੱਖੀ ਲੀਡਰ ਦੀ ਭਾਲ ਦੇ ਵਿੱਚ ਅਸੀਂ ਅੱਜ ਤੱਕ ਭੱਜੇ ਫਿਰਦੇ ਹਾਂ।
ਹੂੰ ਹੂੰ
ਪਰ ਤੁਸੀਂ ਇਹ ਦੇਖੋ, ਇਹਦਾ ਮਤਲਬ ਇਹ ਥੋੜਾ ਵੀ ਸਾਡੇ ਤੇ ਆ ਕੇ ਕੋਈ ਹੋਰ ਕਾਬਜ ਹੋ ਜੂ। ਜਿੱਥੇ ਅਸੀਂ ਚਾਰ ਵੀ ਖੜੇ ਆ ਮੂਹਰੇ, ਚਾਹੇ ਵੀਹ ਬੰਦੇ ਆ ਜਾਣ, ਤਾਂ ਉਹਨਾਂ ਵਿੱਚੋਂ ਸਾਨੂੰ ਉਹ ਚਾਰਾਂ ਦੀ ਤਾਂਘ ਆਊਗੀ, ਚਾਰਾਂ ਦਾ ਪਿਆਰ ਆਊਗਾ, ਕਿਉਂਕਿ ਸਾਡੇ ਪੰਜਾਬੀ ਨੇ।
ਹੂੰ
ਤੇ ਫਿਰ ਸਾਡੀਆਂ ਗੱਲਾਂ ਦੇ ਮੂਹਰੇ, ਸਾਡੇ ਜਜ਼ਬੇ ਮੂਹਰੇ, ਸਾਡੇ ਸਿਧਾਂਤਾਂ ਦੇ ਮੂਹਰੇ ਇਹ ਬਾਹਰਲੇ ਪ੍ਰਵਾਸੀ ਨਹੀਂ ਖੜ ਸਕਣਗੇ।
ਹੂੰ
ਠੀਕ ਆ, ਅਸੀਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਬੋ ਤੇ ਕੰਮ ਕਰਨ ਵਾਲੇ ਲੋਕ ਆ।
ਹੂੰ ਹੂੰ
ਹਰੇਕ ਨਾਲ ਸਾਡਾ ਪਿਆਰ ਹੈ, ਕਿਸੇ ਜਾਤ ਧਰਮ ਤੋਂ ਅਸੀਂ ਉਹ ਤੋਂ ਦੂਰ ਨਹੀਂ ਆ। ਪਰ ਚਾਹੇ ਉਹ ਪੰਜਾਬੀ ਹਿੰਦੂ ਹੈ, ਚਾਹੇ ਪੰਜਾਬੀ ਮੁਸਲਮਾਨ ਹੈ, ਚਾਹੇ ਪੰਜਾਬੀ ਕੋਈ ਹੋਰ ਕੌਮ ਦਾ ਹੈ, ਚਾਹੇ ਪੰਜਾਬੀ ਸਿੱਖ ਹੈ, ਸਾਡਾ ਪੰਜਾਬੀ ਨਾਲ ਪਿਆਰ ਹੈ।
ਹੂੰ ਹਾਂ।
ਇਸ ਲਈ ਪੰਜਾਬ ਦੇ ਵਿੱਚ ਪੰਜਾਬੀ ਉਹ ਰਾਜ ਕਰ ਸਕਦਾ, ਹੋਰ ਕੋਈ ਨਹੀਂ।
ਜੀ।
ਜੀ, ਜਿਵੇਂ ਤੁਸੀਂ ਹਾਸੋਹੀਣੀ ਗੱਲ ਕਹੀ ਹੈ, ਇੱਥੇ ਹੁਣ ਇਹ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਤੁਸੀਂ ਹਾਸੋਹੀਣੀ ਗੱਲ ਦੇ ਵਿੱਚ ਲਾਓਗੇ, ਕਿਉਂਕਿ ਸਤਨਾਮ ਸਿੰਘ ਗਿੱਲ ਹੋਰਾਂ ਦੇ ਨਾਲ ਗੱਲ ਹੋ ਰਹੀ ਸੀ, ਜਨਰਲ ਸਕੱਤਰ ਨੇ ਜੇਡੀਯੂ ਪੰਜਾਬ ਦੇ, ਉਹ ਕਹਿੰਦੇ ਕਿ ਭਾਈ ਅਸੀਂ ਇੱਕ ਖਾਸ ਨੀਤੀ ਬਣਾਉਣੀ ਹੈ, ਜਿਵੇਂ ਹਿਮਾਚਲ ਦੇ ਵਿੱਚ ਜਾ ਕੇ ਪੰਜਾਬੀਆਂ ਦੇ ਵੱਲੋਂ ਜ਼ਮੀਨ ਨਹੀਂ ਲਈ ਜਾ ਸਕਦੀ, ਇਸ ਤਰੀਕੇ ਅਸੀਂ ਨੀਤੀ ਬਣਾਵਾਂਗੇ ਕਿ ਇੱਥੇ ਬਿਹਾਰ ਦੇ ਲੋਕ ਆਉਣਗੇ, ਯੂਪੀ ਦੇ ਲੋਕ ਆਉਣਗੇ, ਪਰ ਇੱਥੇ ਜ਼ਮੀਨ ਨਹੀਂ ਲੈ ਸਕਣਗੇ। ਪੰਜਾਬ ਦੇ ਲੋਕ ਤਾਂ ਉਹਨਾਂ ਦੇ ਲਈ ਇੱਦਾਂ ਕੋਈ ਵੱਡਾ ਕਦਮ ਚੁੱਕ ਨਹੀਂ ਸਕੇ, ਪੰਜਾਬ ਦੀਆਂ ਮੌਜੂਦਾ ਸਰਕਾਰਾਂ, ਪਿਛਲੀਆਂ ਸਰਕਾਰਾਂ ਦੇ ਵੱਲੋਂ ਤਾਂ ਕੀਤਾ ਨਹੀਂ ਗਿਆ। ਇਹ ਚੀਜ਼ ਨੂੰ ਲੱਗਦਾ ਹੈ ਕਿ ਆਸ ਮੁਰਾਦ ਦੇ ਰੂਪ ਦੇ ਵਿੱਚ ਇਹ ਪੂਰਾ ਹੋ ਸਕਦਾ ਹੈ ਕਿ ਭਾਈ ਬਿਹਾਰ ਤੋਂ ਚੱਲਣ ਵਾਲੀ ਪਾਰਟੀ ਬਿਹਾਰੀਆਂ ਦੇ ਲਈ ਕਹੇਗੀ ਕਿ ਪੰਜਾਬ ਦੇ ਵਿੱਚ ਜਗ੍ਹਾ ਨਹੀਂ ਲੈ ਸਕਦੇ?
ਕਿੱਡੀ ਹਾਸੋਹੀਣੀ ਗੱਲ ਹੈ ਨਾ। ਮੈਂ ਮੈਂ ਤੁਹਾਡਾ ਸੁਣ ਨਹੀਂ ਸਕਿਆ ਗਿੱਲ ਸਾਹਿਬ ਨੂੰ, ਮੈਂ ਤੁਹਾਡੇ ਜ਼ਰੀਏ ਕਹਿ ਦੇਣਾ ਗਿੱਲ ਸਾਹਿਬ ਕੋਈ ਅਕਲ ਨੂੰ ਹੱਥ ਮਾਰੀਏ, ਆਪਾਂ ਕੁਛ ਸੋਚ ਸਮਝ ਕੇ ਗੱਲ ਕਹੀਏ।
ਹੂੰ ਹੂੰ
ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਜਿਹਨੇ ਪੰਜਾਬ ਦੀ ਲੰਮੀ ਲੰਮਾ ਸਮਾਂ ਪੰਜਾਬ ਦੀ ਸੇਵਾ ਕੀਤੀ ਹੈ, ਕਹਿੰਦੇ ਮੈਂ ਸੇਵਾ ਨਹੀਂ ਕਹਿੰਦਾ, ਲੰਮਾ ਸਮਾਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਕਾਂਗਰਸ ਜਿਨ੍ਹਾਂ ਨੇ ਲੰਮਾ ਸਮਾਂ, ਕੈਪਟਨ ਕਹਿੰਦਾ ਮੈਂ ਸੇਵਾ ਕੀਤੀ, ਸੇਵਾ ਨਹੀਂ, ਲੰਮਾ ਸਮਾਂ ਇਹਨਾਂ ਨੇ ਲੁੱਟਿਆ।
ਹੂੰ
ਤੇ ਪਿਛਲੇ ਸਾਢੇ ਤਿੰਨ ਸਾਲ ਤੋਂ ਆਮ ਆਦਮੀ ਪਾਰਟੀ ਦੇ ਨਾਮ ਤੇ ਭਗਵੰਤ ਸਿੰਘ ਮਾਨ ਜੋ ਕਰ ਰਿਹਾ ਉਹ ਸਾਡੇ ਸਾਹਮਣੇ ਹੈ।
ਹੂੰ ਹੂੰ
ਜਦੋਂ ਇਹ ਸਾਡੇ ਐਡੇ ਐਡੇ ਨਾਮਾਂ ਵਾਲੇ ਸਾਡੇ ਬੰਦੇ ਇਹ ਨਹੀਂ ਸਾਡੇ ਹੋਏ, ਇਹ ਨਹੀਂ ਇਹ ਕਾਨੂੰਨ ਪਾਸ ਪਾਸ ਕਰ ਸਕੇ, ਤਾਂ ਤੁਸੀਂ ਬਿਹਾਰ ਤੋਂ ਚੱਲਣ ਵਾਲੇ ਕਰ ਦੋਗੇ?
ਹੂੰ
ਕਦੇ ਵੀ ਨਹੀਂ ਹੋ ਸਕਦਾ।
ਹੂੰ
ਤੁਹਾਡੇ ਪੱਗਾਂ ਨੂੰ ਪੈਣਗੇ, ਤੁਹਾਡੇ ਗੁਲਾਮਿਆਂ ਨੂੰ ਪੈਣਗੇ ਇਹ।
ਹੂੰ ਹੂੰ
ਰੁਕ ਜਾਓ ਦੋ ਸਾਲ, ਤੁਹਾਡੇ ਚਪੇੜਾਂ ਮਾਰ ਕੇ ਜਾਇਆ ਕਰਨਗੇ ਜੇ ਪੰਜਾਬੀ ਨਾ ਸੁਧਰੇ।
ਹੂੰ
ਦੇਖੋ, ਅਸੀਂ ਇਹ ਗੱਲ ਤੇ ਜ਼ੋਰ ਦਿੰਦੇ ਹਾਂ ਵੀ ਜਿਹੜਾ ਮਰਜ਼ੀ ਆਵੇ, ਕੰਮ ਕਰੇ, ਇੱਥੇ ਰਵੇ, ਆਪਦੇ ਪਿੰਡ ਮੁੜ ਜੇ, ਸਾਨੂੰ ਕਿਸੇ ਨਾਲ ਦਿੱਕਤ ਨਹੀਂ ਯਾਰ।
ਹੂੰ
ਅੱਜ ਤੱਕ ਪ੍ਰਵਾਸ ਹੁੰਦਾ ਹੀ ਆਇਆ ਯਾਰ। ਤੁਸੀਂ ਦੇਖਿਆ ਹੋਣਾ ਕੁਝ ਸਮਾਂ ਪਹਿਲਾਂ ਜਦੋਂ ਆ ਨੈਟ ਦਾ ਜ਼ਮਾਨਾ ਨਹੀਂ ਸੀ, ਤਾਂ ਨਾ ਪ੍ਰਵਾਸੀ ਲੈਣ ਦੇ ਵਿੱਚ ਝੋਨੇ ਤੋਂ ਬਾਅਦ ਲੈਣ ਬੰਨ੍ਹ ਕੇ ਰੇਲਵੇ ਸਟੇਸ਼ਨਾਂ ਤੇ ਜਾਂਦੇ ਹੁੰਦੇ ਸੀ।
ਹਾਂ, ਬਿਲਕੁਲ,
ਤਾਂ ਕਿਸੇ ਮੇਰੇ ਵਰਗੇ ਨੇ ਜਾਂ ਹੋਰ ਕਹਿ ਦੇਣਾ, ਉਹ ਕਿੱਥੇ ਚੱਲੇ ਹੋ? ਇਹਨਾਂ ਨੇ ਕਹਿਣਾ ਅਸੀਂ ਆਪਣੇ ਦੇਸ਼ ਚੱਲੇ ਆ, ਹਮ ਤਾਂ ਆਪਣੇ ਦੇਸ਼ ਚੱਲੇ ਆ।
ਹਾਂ
ਇਹ ਏਦਾਂ ਇਹਨਾਂ ਦੇ ਸ਼ਬਦ ਹੁੰਦੇ ਸੀ, ਅਸੀਂ ਆਪਣੇ ਦੇਸ਼ ਚੱਲੇ ਆ।
ਹਾਂ
ਸੋ ਇਹ ਪੰਜਾਬ ਸੂਬਾ, ਮਾਝਾ ਮਾਲਵਾ, ਮਾਲਵਾ ਦੇਸ਼ ਰਿਹਾ, ਦੇਸ਼ ਮਾਲਵੇ ਦੇ ਗੱਭਰੂ, ਇਹ ਬਹੁਤ ਵੱਡੀਆਂ ਉਸ ਸਮਿਆਂ ਦੇ ਵਿੱਚ ਰਿਆਸਤਾਂ ਰਹੀਆਂ ਨੇ।
ਹਾਂ
ਇਸ ਲਈ ਪੰਜਾਬੀ ਕਿਸੇ ਪ੍ਰਵਾਸੀ ਨੂੰ ਆਪਦੇ ਉੱਤੇ ਕਾਬਜ਼ ਹੁੰਦਾ ਨਹੀਂ ਦੇਖ ਸਕਦੇ। ਤੁਸੀਂ ਇਹ ਦੇਖੋ, ਕੇਜਰੀਵਾਲ ਹੋਣਾ ਲੱਖ ਕੋਸ਼ਿਸ਼ ਕਰ ਲਈ, ਭਗਵੰਤ ਸਿੰਘ ਮਾਨ ਤੋਂ ਬਿਨਾਂ ਕੁਝ ਨਹੀਂ ਬਣਿਆ ਉਹਨਾਂ ਦਾ, ਕਿਉਂਕਿ ਨਹੀਂ ਬਣੂਗਾ, ਇੱਥੇ ਨਹੀਂ ਬਣਨ ਦੇਣਗੇ ਪੰਜਾਬੀ।
ਹੂੰ ਹੂੰ
ਇਸ ਲਈ ਜਿਹੜਾ ਗਿੱਲ ਸਾਹਿਬ ਨੇ ਕਿਹਾ, ਮੈਂ ਸਮਝਦਾ ਕਿ ਜਾਂ ਤਾਂ ਉਹ ਉਹਨਾਂ ਨੂੰ ਭਾਈ ਕੋਈ ਲਾਲਚ ਦਿੱਤਾ ਗਿਆ ਜੇਡੀਯੂ ਪਾਰਟੀਆਂ, ਤੁਸੀਂ ਅੱਜ ਮੇਰੇ ਤੋਂ ਲਿਖ ਕੇ ਲੈ ਲਓ, ਮੈਂ ਲਿਖ ਕੇ ਦੇ ਦਿੰਦਾ, ਜ਼ਮਾਨਤ ਜ਼ਬਤ ਸਾਰੀਆਂ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਤੇ।
ਹੂੰ ਹੂੰ ਹੂੰ
ਐਵੇਂ ਤਾਂ ਬਈ ਬੇਵਕੂਫੀਆਂ ਵਾਲੀਆਂ ਗੱਲਾਂ ਨੇ, ਅਸੀਂ ਪਾਰਟੀ ਬਣਾਵਾਂਗੇ। ਪਾਰਟੀਆਂ ਬਣਾਉਣੀਆਂ ਕੋਈ ਸੌਖੀਆਂ ਗੱਲ ਨਹੀਂ ਹੁੰਦੀਆਂ।
ਹੂੰ
ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਉਹ ਉਹ ਮੁੱਢੋਂ ਦਿਲੋਂ ਜੁੜੇ ਹੁੰਦੇ ਨੇ।
ਹੂੰ
ਜਿਹੜੇ ਅਕਾਲੀ ਨੇ ਦਸ ਸਾਲ ਬਾਅਦ ਵੀ ਉਹ ਅਕਾਲੀ ਰਹਿੰਦੇ ਨੇ, ਕਾਂਗਰਸ ਵਾਲੇ ਕਾਂਗਰਸੀ ਰਹਿੰਦੇ ਨੇ, ਆਪਸ ਵਿੱਚ ਇੱਕ ਦੂਜੇ ਦੀਆਂ ਲੜਾਈਆਂ, ਪਰਚਿਆਂ, ਸਿਰ ਪਾਟੇ ਹੁੰਦੇ ਨੇ।
ਹਾਂ ਹੂੰ
ਇਸ ਲਈ ਇਹ ਕਿਸੇ ਹੋਰ ਨੂੰ ਨਹੀਂ ਐਕਸੈਪਟ ਕਰ ਸਕਦੇ। ਸੋ ਮੈਂ ਸਮਝਦਾ ਕਿ ਇੱਕ ਬੇਵਕੂਫੀ ਭਰੀ ਗੱਲ ਹੈ ਬਾਈ ਜੀ।
ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਜਗਰਾਉਂ ਸਾਹਿਬ, ਤੁਸੀਂ ਸਮਾਂ ਦੇ ਕੇ ਗੱਲਬਾਤ ਕੀਤੀ। ਸੋ ਬਲਬਲੇ ਜਿਹੜੇ ਨੇ ਆਪਣੇ ਮਨ ਦੇ ਸੁੱਖ ਜਗਰਾਉਂ ਹੋਰਾਂ ਦੇ ਵੱਲੋਂ ਵੀ ਸਾਂਝੇ ਕੀਤੇ ਗਏ ਨੇ ਤੇ ਨਾਲ ਦੀ ਨਾਲ ਸਤਨਾਮ ਸਿੰਘ ਗਿੱਲ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ, ਰਣਨੀਤੀਆਂ ਆਪਣੀਆਂ ਦੱਸੀਆਂ ਗਈਆਂ ਨੇ, ਪਰ ਰਣਨੀਤੀਆਂ ਜ਼ਮੀਨ ਦੇ ਉੱਪਰ ਉਤਰ ਕੇ ਕਿੰਨਾ ਕੁ ਲੋਕਾਂ ਦੇ ਵੱਲੋਂ ਉਹਨੂੰ ਮਾਣ ਤਾਣ ਬਖਸ਼ਿਆ ਜਾਣਾ ਹੈ ਜਾਂ ਫਿਰ ਸੁੱਖ ਜਗਰਾਉਂ ਹੋਰਾਂ ਦੇ ਕਹਿਣ ਵਾਂਗੂ ਇਹ ਗੱਲ ਜਿਹੜੀ ਹੈ ਹਾਸੋਹੀਣੀ ਹੈ, ਪਾਗਲਪੰਤੀ ਵਾਲੀ ਗੱਲ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਕਤ ਵੱਡਾ ਸਵਾਲ ਜ਼ਰੂਰ ਬਣਿਆ ਪਿਆ ਕਿ ਸਤਾਈ ਦੇ ਵਿੱਚ ਕੀ ਵਾਕਈ ਪੰਜਾਬੀਆਂ ਦੇ ਵੱਲੋਂ ਪ੍ਰਵਾਸੀ ਮਜ਼ਦੂਰਾਂ ਦੇ ਉਸ ਸੂਬੇ ਦੇ ਵਿੱਚੋਂ ਇਹ ਸਰਕਾਰ ਜਿਹੜੀ ਚੱਲ ਰਹੀ ਹੈ ਜੇਡੀਯੂ, ਉਸ ਦੇ ਆਗੂ ਜਿਹੜੇ ਨੇ ਇੱਥੇ ਆਉਣਗੇ, ਕਹਿਣਗੇ ਪੰਜਾਬੀਆਂ ਨੂੰ ਕਿ ਭਾਈ ਸਾਨੂੰ ਵੋਟਾਂ ਪਾਓ, ਤੇ ਪੰਜਾਬੀ ਉਸ ਗੱਲ ਨੂੰ ਮੰਨ ਕੇ ਉਹਨਾਂ ਨੂੰ ਵੋਟਾਂ ਪਾ ਦੇਣਗੇ? ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਇਹ ਸਵਾਲ ਦੇ ਜਵਾਬ ਜਿਹੜੇ ਨੇ ਆਉਣ ਵਾਲੇ ਲੰਬੇ ਸਮੇਂ ਤੱਕ।